ਜਿੱਤੋਂ ਫਾਲਤੂ ਧੱਕਾ ਹੁੰਦਾ ਮੈਨੂੰ ਫੋਨ ਮਾਰ, ਮੈਂ ਉਸੇ ਟਾਈਮ ਪਹੁੰਚੂਗਾ, ਉਸੇ ਟਾਈਮ ਟੀਮ ਲੈ ਕੇ ਪਹੁੰਚੂਗਾ।
ਜ਼ੁਬਾਨ ਤੇ ਰਹਿਣਾ ਤੁਸੀਂ ਵੀ।
ਮੈਂ ਕਿਹਾ ਮੈਂ ਤੁਹਾਨੂੰ ਦੱਸੀ ਆ, ਮੈਂ ਤੁਹਾਡੇ ਕੋਲ
ਕੈਮਰੇ ਦੇ ਸਾਹਮਣੇ ਕਹਿ ਰਿਹਾ, ਜ਼ੁਬਾਨ ਤੇ ਰਿਹਾ ਜੇ। ਸਾਡੀ ਬੈਕ ਤੇ ਰਹੋ, ਅਸੀਂ ਡਰਨ ਵਾਲੇ ਨਹੀਂ ਹੈਗੇ, ਉਦਾਂ ਵੀ ਨਹੀਂ ਡਰਨ ਵਾਲੇ।
ਤੁਹਾਡੇ ਕੋਲ ਬੈਠ ਕੇ ਸਬਜ਼ੀ ਪਕਾਉਂਗਾ, ਇਹਨਾਂ ਦੀ ਐਸੀ ਤੇ ਤੈਸੀ। ਤੇ ਅੱਜ ਇੰਨੀ ਕੁ ਤਾਂ ਹੋ ਗਈ, ਮਤਲਬ ਕਿ ਇੰਨੇ ਕੁ ਮੈਨੂੰ ਫੋਨ ਆਏ ਔਰ ਸਕੂਟਰ ਵਾਲੇ ਤੋਂ, ਸਾਈਕਲ ਵਾਲੇ ਤੋਂ ਥੱਪੜ ਮਾਰ ਮਾਰ ਕੇ ਪੈਸੇ ਲੈਂਦੇ ਨੇ ਜਿਹੜੇ ਠੇਕੇਦਾਰ ਨੇ। ਤੇ ਉਹ ਇਸ ਕਰਕੇ ਮੈਂ ਅੱਜ ਇੱਥੇ ਪਹੁੰਚਿਆ ਵਾਂ, ਜਿੱਥੇ ਸਾਈਕਲ ਦਾ, ਸਕੂਟਰ ਦਾ, ਮੋਟਰਸਾਈਕਲ ਦਾ, ਟੂ ਵੀਲਰ ਦਾ ਕੋਈ ਪੈਸਾ ਨਹੀਂ ਸਰਕਾਰ ਵੱਲੋਂ, ਪਰ ਉਹਦੇ ਤੋਂ 30-30 ਰੁਪਏ ਲੈ ਜਾਂਦੇ ਨੇ।
ਮੇਰੇ ਸਾਹਮਣੇ ਜਿਹੜੀਆਂ ਤਰੁੱਟੀਆਂ ਜਾਂ ਓਵਰਚਾਰਜਿੰਗ ਦੀ ਸ਼ਿਕਾਇਤਾਂ ਆਈਆਂ, ਉਹ ਮੈਂ ਡਿਜੀਟਲ ਪ੍ਰੂਫ ਮੇਰੇ ਕੋਲ ਅਵੇਲੇਬਲ ਨੇ। ਮੈਂ ਉਸ ਬਿਹਾਫ ਤੇ ਮੈਂ DNT ਮੁਤਾਬਕ ਕਾਰਵਾਈ ਕਰਨ ਜਾ ਰਿਹਾ।
ਪਹਿਲਾਂ 100 ਹੁੰਦਾ ਸੀ ਹੁਣ 300, 400, ਜਿਵੇਂ ਜਿਹਦਾ ਦਾ ਲੱਗਦਾ।
ਜੀ,
ਕਰਾਇਆ ਜਾ ਰਿਹਾ ਜੀ, ਸ਼ਹਿ ਦੇ ਕੇ ਕਰਾਇਆ ਜਾ ਰਿਹਾ। ਜਿਹੜੇ ਕੋਈ ਪੁਰਾਣੇ ਜਿਹੜੇ ਇੱਥੋਂ ਦੀ ਲੁੱਟ ਖਸੁੱਟ ਕਰਦੇ ਸੀ ਨਾ, ਉਹ ਕਰਾ ਰਹੇ ਆ। ਇਹਨਾਂ ਨੂੰ 7 ਦਿਨਾਂ 'ਚ ਇੰਨੀ ਦਿੱਕਤ ਆ ਗਈ ਆ, ਸਾਨੂੰ ਤਾਂ 7 ਦਿਨ ਹੋਏ ਲਏ। ਇਸ ਤੋਂ ਪਹਿਲਾਂ ਤੇ ਚੀਕਾਂ ਮਾਰਦੇ ਪਏ ਆ, ਉਦੋਂ ਤਾਂ ਕਿਸੇ ਨੇ ਸੁਣੀ ਨਹੀਂ।
ਨਾ ਬਾਈ ਜੀ ਨੇ ਇੱਕ ਗੱਲ ਮੈਨੂੰ ਕਹਿਤੀ ਆ, ਜਿਹੜੇ ਬੈਠੇ ਨੇ, ਕਹਿੰਦੇ ਮੇਰੇ ਕੋਲ 200 ਰੁਪਏ ਲਿੱਤਾ ਜਾਂਦਾ ਮੈਨੂੰ।
ਆਜੋ, ਅੱਜ ਇਹਨਾਂ ਤੋਂ ਆਪਾਂ 200 ਦੀ ਫੜ ਨਾਪ ਲਓ ਜੱਜੀ ਵੀਰੇ, ਨਾਪ ਫੜ ਹਨਾ, ਜੇ 6 ਬਾਈ 8 ਤੋਂ ਉੱਪਰ ਅਸੀਂ 200 ਰੁਪਈਆ ਹੀ ਲਵਾਂਗੇ।
ਨਾ, ਇਹਨਾਂ ਨੇ
ਸਾਡਾ ਜਿਹੜਾ ਕਿਰਾਇਆ ਬਣਦਾ ਹੈ 1000 ਰੁਪਏ ਹਿਸਾਬ ਨਾਲ ਬਣਦਾ ਹੈ ਤੇ ਸਾਡੇ ਕੋਲੋਂ ਬਿਲਕੁਲ ਜਾਇਜ਼ ਲਿਆ ਜਾ ਰਿਹਾ 500 ਰੁਪਏ, ਬਿਲਕੁਲ ਜਾਇਜ਼ ਲਿੱਤਾ ਜਾ ਰਿਹਾ, ਕੋਈ ਧੱਕਾ ਨਹੀਂ ਹੋ ਰਿਹਾ।
ਜਿੱਤੋਂ ਫਾਲਤੂ ਧੱਕਾ ਹੁੰਦਾ ਮੈਨੂੰ ਫੋਨ ਮਾਰ, ਮੈਂ ਉਸੇ ਟਾਈਮ ਪਹੁੰਚੂਗਾ, ਉਸੇ ਟਾਈਮ ਟੀਮ ਲੈ ਕੇ ਪਹੁੰਚੂਗਾ।
ਜ਼ੁਬਾਨ ਤੇ ਰਹਿਣਾ ਤੁਸੀਂ ਵੀ।
ਮੈਂ ਕਿਹਾ ਮੈਂ ਤੁਹਾਨੂੰ ਦੱਸੀ ਆ, ਮੈਂ ਤੁਹਾਡੇ ਕੋਲ
ਕੈਮਰੇ ਦੇ ਸਾਹਮਣੇ ਕਹਿ ਰਿਹਾ, ਜ਼ੁਬਾਨ ਤੇ ਰਿਹਾ ਜੇ। ਸਾਡੀ ਬੈਕ ਤੇ ਰਹੋ, ਅਸੀਂ ਡਰਨ ਵਾਲੇ ਨਹੀਂ ਹੈਗੇ, ਉਦਾਂ ਵੀ ਨਹੀਂ ਡਰਨ ਵਾਲੇ।
ਤੁਹਾਡੇ ਕੋਲ ਬੈਠ ਕੇ ਸਬਜ਼ੀ ਪਕਾਉਂਗਾ, ਇਹਨਾਂ ਦੀ ਐਸੀ ਤੇ ਤੈਸੀ। ਨਿਸ਼ਚਿੰਤ ਹੋ ਜਾਓ।
MLA ਸਾਹਿਬ, ਕਿ ਕਰਪਸ਼ਨ ਜਿਹੜੀ ਹੋ ਰਹੀ ਹੈ, ਇਹਦੇ ਵਿੱਚ ਗੱਲ ਕੀਤੀ ਵੇ 8 ਬਾਈ 10 ਦੀ ਇੱਕ ਰੇੜੀ ਦਾ 100 ਰੁਪਏ ਯੂਜ਼ਰ ਚਾਰਜ ਹੁੰਦਾ ਵਾ। ਇਹ ਕਿੰਨੇ ਕੁ ਸਕੁਅਰ ਫੁੱਟ ਦੀ ਰੇੜੀ ਲਗਾਏ ਰਹੇ ਨੇ, ਕਿਸ ਤਰ੍ਹਾਂ ਇਹ ਰੇੜੀ ਦਾ ਤੁਸੀਂ ਹਿਸਾਬ ਪੁੱਛਿਆ?
ਮੈਂ ਤੁਹਾਨੂੰ ਦੱਸਣਾ ਚਾਹੁੰਦਾ, ਮੈਂ ਕਾਫੀ ਸਮੇਂ ਤੋਂ 2 ਸਾਲ ਤੋਂ ਇੱਥੇ MLA ਹਾਂ।
ਜੀ ਬਿਲਕੁਲ।
ਤੇ ਔਰ ਲੋਕ ਕਹਿੰਦੇ ਸੀ ਧੱਕਾ ਹੁੰਦਾ, ਪਰ ਇੱਥੇ ਵਾਲੇ ਕੋਈ ਉੱਠ ਕੇ ਖੜੇ ਹੋਣ ਨੂੰ ਤਿਆਰ ਨਹੀਂ ਸੀਗਾ। ਤੇ ਅੱਜ ਇੰਨੀ ਕੁ ਤਾਂ ਹੋ ਗਈ, ਮਤਲਬ ਕਿ ਇੰਨੇ ਕੁ ਮੈਨੂੰ ਫੋਨ ਆਏ ਔਰ ਸਕੂਟਰ ਵਾਲੇ ਤੋਂ, ਸਾਈਕਲ ਵਾਲੇ ਤੋਂ ਥੱਪੜ ਮਾਰ ਮਾਰ ਕੇ ਪੈਸੇ ਲੈਂਦੇ ਨੇ ਜਿਹੜੇ ਠੇਕੇਦਾਰ ਨੇ। ਤੇ ਉਹ ਇਸ ਕਰਕੇ ਮੈਂ ਅੱਜ ਇੱਥੇ ਪਹੁੰਚਿਆ ਵਾਂ, ਜਿੱਥੇ ਸਾਈਕਲ ਦਾ, ਸਕੂਟਰ ਦਾ, ਮੋਟਰਸਾਈਕਲ ਦਾ, ਟੂ ਵੀਲਰ ਦਾ ਕੋਈ ਪੈਸਾ ਨਹੀਂ ਸਰਕਾਰ ਵੱਲੋਂ, ਪਰ ਉਹਦੇ ਤੋਂ 30-30 ਰੁਪਏ ਲੈ ਜਾਂਦੇ ਨੇ। ਫੜੀਆਂ ਦੇ ਜਿਹੜੇ ਹੈਗੇ ਨੇ 100 ਰੁਪਈਆ ਇੱਕ ਫੜੀ ਦਾ ਸਰਕਾਰ ਵੱਲੋਂ ਜੋ ਟੈਂਡਰ, ਹਾਂ, 8 ਬਾਈ 6 ਦਾ, 8 ਬਾਈ 6 ਦਾ 100 ਰੁਪਈਆ ਵਾ ਸਰਕਾਰ ਵੱਲੋਂ ਜਦੋਂ ਟੈਂਡਰ ਪਾਇਆ ਗਿਆ, ਟੈਂਡਰ ਦੇ ਵਿੱਚ ਲਿਖਿਆ ਗਿਆ, ਪਰ ਉਹਦੇ ਵਿੱਚ ਇਹ 3-3 4-400 ਰੁਪਈਆ ਧੱਕੇ ਨਾਲ ਲੈਂਦੇ ਨੇ, ਪਰ ਉਹ ਬੰਦ ਕਰਨ ਆਏ ਹਾਂ ਅਸੀਂ।
8 ਬਾਈ 10 ਦਾ। 6 ਦਾ, ਹਾਂਜੀ,
ਔਰ ਮੈਂ ਅਪੀਲ ਕਰਨੀ ਚਾਹੁੰਦਾ ਸਾਰਿਆਂ ਨੂੰ, ਸਤਿਕਾਰਯੋਗ ਜਿੰਨੇ ਵੀ ਮਤਲਬ ਕਿ ਇੱਥੇ ਸਬਜ਼ੀ ਮੰਡੀ 'ਚ ਸਤਿਕਾਰਯੋਗ ਕੋਈ ਸਬਜ਼ੀ ਲੈਣ ਆਉਂਦਾ ਜਾਂ ਫੜੀਆਂ ਲਾਉਂਦਾ ਵਾ, ਤੁਹਾਨੂੰ ਲਿਸਟ ਮਿਲ ਕੇ ਇੱਕ ਦੋ ਦਿਨ 'ਚ ਇੱਥੇ ਮਿਲ ਕੇ ਵੱਡੇ ਵੱਡੇ ਬੋਰਡ ਲਾਵਾਂਗੇ, ਲਿਸਟ ਦੇ ਲਿਖ ਕੇ ਲਾਵਾਂਗੇ ਬਈ ਇੰਨੇ ਪੈਸੇ ਮਿਲ ਕੇ ਤੁਸੀਂ ਫੜੀ ਦੇ ਦੇਣੇ ਆ, ਤੇ ਉਦੋਂ ਬਾਅਦ ਜੇ ਕੋਈ ਮੰਗਦਾ ਮੈਂ ਹਰ ਸਮੇਂ ਹਾਜ਼ਰ ਹਾਂ। ਮੇਰਾ ਫੋਨ ਨੰਬਰ ਤਕਰੀਬਨ ਹਰੇਕ ਕੋਲ ਹੈਗਾ ਵਾ। ਕਿਸੇ ਫੜੀ ਵਾਲਿਆਂ ਨਾਲ ਧੱਕਾ ਨਹੀਂ ਹੋਣ ਦਊਗਾ, ਜਿਹੜਾ ਸਬਜ਼ੀ ਲੈਣ ਆਉਂਦਾ ਆਮ ਆਦਮੀ, ਉਹਦੇ ਨਾਲ ਕੋਈ ਧੱਕਾ ਨਹੀਂ ਹੋਣ ਦਊਗਾ।
ਲੇਕਿਨ MLA ਸਾਹਿਬ, ਇੱਕ ਸਵਾਲ ਖੜਾ ਹੁੰਦਾ, ਜਿੱਦਾਂ ਤੁਸੀਂ ਹੁਣੇ ਗੱਲ ਕੀਤੀ ਕਿ 6 ਬਾਈ 8 ਦੀ ਜਿਹੜੀ ਰੇਹੜੀ ਲੱਗਦੀ ਹੈ, ਅਗਰ ਉਸ ਤੋਂ ਵੱਧ ਰੇਹੜੀ ਲਗਾ ਰਹੇ ਫਿਰ ਉਹਦਾ ਪੈਸਾ ਵੀ ਸਰਕਾਰ ਨੂੰ ਜਾਣਾ ਚਾਹੀਦਾ ਹੈ।
ਸਰਕਾਰ ਨੂੰ ਤਾਂ ਜਿਹੜਾ ਟੈਂਡਰ ਪੈ ਗਿਆ ਉਹੀ ਜਾਣਾ। ਉਦੋਂ ਬਾਅਦ ਹਾਂ, ਉਦੋਂ ਬਾਅਦ ਲੁੱਟ ਜਿਹੜੀ ਇਹਨਾਂ ਦੀ, ਜਿਹੜੀ ਠੇਕੇਦਾਰਾਂ ਦੀ ਲੁੱਟ ਹੈ, ਮਤਲਬ ਕਿ ਇਕੱਠੇ ਹੋ ਕੇ ਲੁੱਟਦੇ ਨੇ, ਉਹ ਲੁੱਟ ਰੋਕਣ ਵਾਸਤੇ ਆਏ ਆ।
ਅਗਰ ਰੇਹੜੀ ਵਧਾਉਂਦੇ ਨੇ।
ਆਮ ਆਦਮੀ ਦੀ ਸਰਕਾਰ ਲੋਕਾਂ ਨੇ ਇਸ ਕਰਕੇ ਬਣਾਈ ਸੀ ਜਿਹੜੀ 74 ਸਾਲ ਤੋਂ ਲੁੱਟ ਹੁੰਦੀ ਹੈ ਆ ਉਹ ਰੋਕੀ ਜਾਵੇ। ਪਰ ਇਹ ਜਿਹੜਾ ਸਿਸਟਮ ਆ, ਇਹ ਜਿਹੜਾ 74 ਸਾਲ ਤੋਂ ਖਰਾਬ ਹੋਇਆ ਤੇ ਉਹਨੂੰ ਸਹੀ ਕਰਨ ਲੱਗੇ ਆ ਅਸੀਂ, ਔਰ ਹੁਣ ਬਿਲਕੁਲ ਸਹੀ ਹੋਊਗਾ, ਨਿਸ਼ਚਿੰਤ ਹੋ ਜਾਓ। ਤੇ ਸਾਰਿਆਂ ਨੂੰ ਮੈਂ ਬੇਨਤੀ ਫੇਰ ਅਪੀਲ ਕਰਦਾ ਵਾਂ, ਜਿੱਥੇ ਕੋਈ ਧੱਕਾ ਹੁੰਦਾ ਅਸੀਂ ਉਸ ਟਾਈਮ ਪਹੁੰਚਾਂਗੇ ਤੁਹਾਡੇ।
ਲੇਕਿਨ MLA ਸਾਹਿਬ, ਕਾਬਲੇ ਤਾਰੀਫ ਕੰਮ ਹੈ ਤੁਸੀਂ ਇੱਥੇ ਪਹੁੰਚੇ ਹੋ, ਲੇਕਿਨ ਹੱਲਾ ਸ਼ੇਰ ਵੀ ਦੇਣੀ ਪਏਗੀ। ਪਿਛਲੇ ਕਈ ਸਾਲਾਂ ਤੋਂ ਕਰਪਸ਼ਨ ਹੋ ਰਹੀ ਸੀਗੀ। ਪਿਛਲੇ 2 ਸਾਲ ਤੋਂ ਪਹਿਲੇ ਕਿਸੇ ਹੋਰ ਕੋਲ ਟੈਂਡਰ ਸੀਗਾ, ਉਹ ਵੀ ਮੋਟਰਸਾਈਕਲ ਦੀ ਵਸੂਲੀ ਕਰਦਾ ਸੀਗਾ, ਲੇਕਿਨ ਨਵਾਂ ਟੈਂਡਰ ਹੁਣ ਹਜੇ ਹਫਤਾ ਹੀ ਹੋਇਆ ਇੱਕ ਸ਼ਖਸ ਨੂੰ ਮਿਲਿਆ ਹੋਊਗਾ, ਕਿਸੇ ਸ਼ਖਸ ਨੂੰ ਨਵਾਂ ਟੈਂਡਰ ਹੋਏ ਬੋਲੀ ਹੋਈ ਸੀ ਮਿਲਿਆ ਵਾ, ਲੇਕਿਨ ਉਸ ਸ਼ਖਸ ਦੀ ਕਰਪਸ਼ਨ ਬਾਹਰ ਆ ਗਈ ਹੈ ਜਾਂ ਉਹ ਪਹਿਲੇ ਵਾਲੇ ਦੀ ਕਰਪਸ਼ਨ ਬਾਹਰ ਆਈ ਹੈ? ਪਹਿਲੇ ਵਾਲਾ ਵੀ ਇੱਕ ਲੁੱਟ ਖਸੁੱਟ ਕਰਕੇ ਹੀ ਗਿਆ ਸੀਗਾ ਸਰ, ਲੇਕਿਨ ਪਹਿਲੇ ਵਾਲੇ ਦਾ ਉਹ ਇੰਨਾ ਕੇਸ ਉਜਾਗਰ ਕਿਉਂ ਨਹੀਂ ਹੋਇਆ? ਕਿਉਂਕਿ ਹਫਤੇ 'ਚ ਤਬਦੀਲ ਕਰਨ ਨੂੰ ਸਮਾਂ ਤਾਂ ਲੱਗ ਜਾਂਦਾ।
ਮੈਂ ਤੁਹਾਨੂੰ ਦੱਸਣਾ ਚਾਹੁੰਦਾ, ਮੈਂ ਤਾਂ ਹਰੇਕ ਨੂੰ ਜੇ ਕੋਈ ਮੇਰੇ ਕੋਲ ਸ਼ਿਕਾਇਤ ਆਉਂਦੀ ਆ, ਮੈਂ ਉਹਨੂੰ ਕਹਿੰਦਾ ਮੈਂ ਉੱਥੇ ਆਉਂਗਾ ਭਾਈ, ਬੋਲੋਗੇ ਤੁਸੀਂ? ਆ ਹੁਣ ਮੈਂ ਸਾਰੀਆਂ ਫੜੀਆਂ ਤੇ ਘੁੰਮਿਆ ਵਾਂ। ਤੇ ਉਹ ਮਤਲਬ ਕਿ ਕੋਈ ਬੋਲਣ ਨੂੰ ਤਿਆਰ ਨਹੀਂ, ਕਿਉਂਕਿ ਉਹਨੂੰ ਅੱਗੇ ਅੱਗੇ ਉਹ ਕਹਿ ਗਏ ਨੇ ਵੀ 100 ਰੁਪਏ ਤੋਂ ਵੱਧ ਨਹੀਂ ਦੱਸਣਾ ਤੁਸੀਂ। ਮੈਂ ਤਾਂ ਇਹ ਹੈਰਾਨ ਆ, ਜੇ ਡਰੀ ਜਾਵੋਗੇ, ਜੇ ਭਗਤ ਸਿੰਘ ਨੂੰ ਡਰਦੇ ਹੁੰਦੇ ਤਾਂ ਅੱਜ ਦੇਸ਼ ਆਜ਼ਾਦ ਨਾ ਹੁੰਦਾ। ਤੇ ਜੇ ਆਪਾਂ ਉੱਠ ਕੇ ਖੜੇ ਹੋਵਾਂਗੇ, ਆਪਣਾ ਹੱਕ ਲਵਾਂਗੇ ਤਾਂ ਹੀ ਦੇਣਾ ਕਿਸੇ ਨੇ, ਨਹੀਂ ਨਹੀਂ ਦੇਣਾ। ਤੇ ਮੈਂ ਬੇਨਤੀ ਕਰਦਾ ਡਰੋ ਨਾ, ਡਰਨ ਦੀ ਲੋੜ ਨਹੀਂ। ਆਮ ਆਦਮੀ ਸਰਕਾਰ ਆ, ਤੁਹਾਡੀ ਬਣਾਈ ਹੋਈ ਸਰਕਾਰ ਆ। ਮਾਨ ਸਾਹਿਬ ਇੱਕ ਇਮਾਨਦਾਰ ਤੇ ਕਰਮਸ਼ੀਲ ਮੁੱਖ ਮੰਤਰੀ ਨੇ ਜਿਹੜੇ ਕਰਪਸ਼ਨ ਦੇ ਬਿਲਕੁਲ ਖਿਲਾਫ ਨੇ, ਚਾਹੇ ਉਹ ਸਾਡਾ ਮੰਤਰੀ ਹੈ ਚਾਹੇ MLA ਆ, ਉਹ ਵੀ ਅੰਦਰ ਸਿੱਟਿਆ ਜਾਂਦਾ ਅੱਜ, ਤੇ ਇਹ ਬਖਸ਼ੇ ਨਹੀਂ ਜਾਣਗੇ, ਬਿਲਕੁਲ ਇਹਨਾਂ ਦੇ ਨਾਲ ਖੜੇ।
ਕੋਈ ਵੀਡੀਓ ਨਾਲ ਲੱਗੀ ਇਹਨਾਂ ਨੇ ਤੁਹਾਨੂੰ ਵੀਡੀਓ ਦਿੱਤੀ ਅਵੈਧ ਵਸੂਲੀ ਦੀ, ਕੋਈ ਇਹਨਾਂ ਨੇ ਵੀਡੀਓ ਬਣਾਈ ਹੋਵੇ?
ਮੈਂ ਆ ਰਿਹਾ, ਸਾਰਾ ਕੁਝ ਆ ਰਿਹਾ ਰਿਕਾਰਡ 'ਚ ਨਿਸ਼ਚਿਤ।
ਅੱਛਾ, ਤੁਸੀਂ ਨਾਲ ਦੀ ਨਾਲ ਹੀ ਕੈਪਚਰ ਕਰ ਰਹੇ ਹੋ।
ਹਾਂ,
ਬਿਲਕੁਲ, ਬਹੁਤ ਕਾਬਲੇ ਤਾਰੀਫ MLA ਸਾਹਿਬ ਇੱਥੇ ਪਹੁੰਚੇ ਨੇ, ਹਲਕਾ ਪੂਰਬੀ ਦੇ ਨੇ, ਲੇਕਿਨ ਇੱਥੇ ਜਦੋਂ ਪਹੁੰਚੇ ਨੇ, ਲੇਕਿਨ ਠੇਕਾ ਜਿਹੜਾ ਨਵਾਂ ਠੇਕਾ ਜਿਹੜਾ ਹੁਣੇ ਮਿਲਿਆ ਵਾ, ਕਿੰਨੀ ਕਰਪਸ਼ਨ ਸਾਹਮਣੇ ਆਈ? ਹਜੇ ਕੁਝ ਕਰਪਸ਼ਨ ਸਾਹਮਣੇ ਆਈ ਹੈ?
ਜਿਹੜੀ ਰੇਹੜੀ ਫੜੀ ਦੀਆਂ ਸਾਨੂੰ ਸ਼ਿਕਾਇਤਾਂ ਆ ਰਹੀਆਂ ਸੀ ਜਾਂ ਓਵਰ ਚਾਰਜਿੰਗ ਸ਼ਿਕਾਇਤਾਂ ਆ ਰਹੀਆਂ, ਇਸ ਸਿਲਸਿਲੇ ਦੇ ਵਿੱਚ ਮੈਂ ਅੱਜ ਸਵੇਰੇ ਖੁਦ ਮੰਡੀ ਇੱਥੇ ਦੌਰਾ ਕੀਤਾ ਸੀਗਾ ਤੇ ਮੇਰੇ ਸਾਹਮਣੇ ਜਿਹੜੀਆਂ ਤਰੁੱਟੀਆਂ ਜਾਂ ਓਵਰ ਚਾਰਜਿੰਗ ਦੀ ਸ਼ਿਕਾਇਤਾਂ ਆਈਆਂ, ਉਹ ਮੈਂ ਡਿਜੀਟਲ ਪ੍ਰੂਫ ਮੇਰੇ ਕੋਲ ਅਵੇਲੇਬਲ ਨੇ।
ਜੀ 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 ਜੀ।
ਮੈਂ ਉਸ ਬਿਹਾਫ ਤੇ ਮੈਂ ਡੀਐਨਟੀ ਮੁਤਾਬਕ ਕਾਰਵਾਈ ਕਰਨ ਜਾ ਰਿਹਾ।
ਲੇਕਿਨ ਸਰ, ਮੈਨੂੰ ਇੱਕ ਗੱਲ ਦੱਸੀ ਜਾਵੇ, ਜਿਹੜਾ ਪਹਿਲੇ 2 ਸਾਲ ਤੋਂ ਜਿਹੜਾ ਬੈਠਾ ਸੀ ਉਹ ਕਰਪਸ਼ਨ ਨਹੀਂ ਕਰ ਰਿਹਾ ਸੀਗਾ? ਇਹ ਨਵਾਂ ਟੈਂਡਰ ਸ਼ੁਰੂ ਹੋਇਆ 7 ਦਿਨ, ਸਰਕਾਰ ਨੂੰ ਸੰਭਾਲਦੇ, ਸਮਾਂ ਸੰਭਾਲਦੇ ਵੀ 2 ਸਾਲ ਲੱਗ ਜਾਂਦੇ ਸਰਕਾਰ ਚਲਾਉਣ ਨੂੰ ਵੀ, ਹਰ ਕਿਸੇ ਬੰਦੇ ਨੂੰ ਨਵਾਂ ਕਾਰੋਬਾਰ ਕਰਦੇ ਹਜੇ ਸਮਾਂ ਲੱਗ ਜਾਂਦਾ, ਲੇਕਿਨ 7 ਦਿਨ ਦੇ ਵਿੱਚ ਕਰਪਸ਼ਨ ਇੱਕੋ ਦਮ ਬਾਹਰ ਆ ਗਈ। ਕਿ ਇਹ ਠੇਕੇਦਾਰ ਤੋਂ ਪਰੇਸ਼ਾਨ ਨੇ ਕਿ ਜਾਣ ਕੇ ਇਹ ਕੰਮ ਕੀਤਾ ਜਾ ਰਿਹਾ ਪੁਰਾਣੇ ਠੇਕੇਦਾਰ ਵੱਲੋਂ?
ਪਹਿਲਾਂ ਜਿਹੜੇ ਯੂਜ਼ਰ ਚਾਰਜਸ ਸੀਗੇ, ਇਹ ਮਾਰਕੀਟ ਕਮੇਟੀ ਆਪਣੇ ਪੱਧਰ ਤੇ ਨਾ ਚੱਲਦੀ ਪਈ ਸੀਗੀ, ਆਪ ਕਲੈਕਸ਼ਨ ਕਰੀ।
ਜੀ ਬਿਲਕੁਲ ਬਿਲਕੁਲ
ਇਹ 1/4 ਤੋਂ ਜਿਹੜਾ ਠੇਕਾ ਚੜਿਆ, ਇਹ ਹੁਣ ਕਾਫੀ ਸਾਲਾਂ ਬਾਅਦ ਇਹ ਚੜਿਆ ਵਾ ਠੇਕਾ।
ਜੀ ਬਿਲਕੁਲ
ਤੇ ਜਦੋਂ 1 ਅਪ੍ਰੈਲ ਤੋਂ ਇਹ ਲਾਗੂ ਹੋਇਆ ਵਾ, 1 ਅਪ੍ਰੈਲ ਤੋਂ ਉਹ ਜਦੋਂ ਲਾਗੂ ਹੋਇਆ ਤੇ ਜਿਹੜੀਆਂ ਸਾਨੂੰ ਹੁਣ ਸ਼ਿਕਾਇਤਾਂ 2-3 ਦਿਨ ਦੇ ਵਿੱਚ ਆਈਆਂ, ਉਹਦੇ ਆਧਾਰ ਤੇ ਅਸੀਂ ਹੁਣ ਕਾਰਵਾਈ ਕਰਨ ਜਾ ਰਹੇ ਹਾਂ।
ਜੀ। ਕ੍ਰੀਏਟ ਤਾਂ ਨਹੀਂ ਕੀਤੀਆਂ ਹੋਈਆਂ ਕਿ ਜੈਨੂਇਨ ਸ਼ਿਕਾਇਤ ਹੈ, ਤੁਹਾਨੂੰ ਕੋਈ ਆਪ ਦੇ ਕੇ ਗਿਆ?
ਮੈਂ ਮੈਨੂੰ ਕੋਈ ਸ਼ਿਕਾਇਤ, ਮੈਨੂੰ ਕੋਈ ਰਿਟਰਨ ਤਾਂ ਨਹੀਂ ਕਿਸੇ ਦੀ ਵੀ ਅੱਜ ਤੱਕ, ਹਜੇ ਤੱਕ ਨਹੀਂ ਆਈ, ਲੇਕਿਨ ਮੈਂ ਅੱਜ ਖੁਦ ਮੰਡੀ 'ਚ ਉਤਰਿਆ।
ਜੀ ਜੀ ਜੀ
ਮੈਂ ਖੁਦ ਆਪਣੇ ਮੰਡੀ ਸੁਪਰਵਾਈਜ਼ਰ ਸਟਾਫ ਨੂੰ ਨਾਲ ਲੈ ਕੇ ਇੱਥੇ ਆਇਆ ਤੇ ਉੱਥੇ ਮੈਂ ਦੇਖਿਆ ਕਿ ਮੇਰੇ ਸਾਹਮਣੇ ਤਰੁੱਟੀਆਂ ਆਈਆਂ ਸਾਹਮਣੇ, ਉਹਦੇ ਬਾਰੇ 'ਚ ਇਹਨਾਂ ਕੋਲ ਮੈਂ ਸਪਸ਼ਟੀਕਰਨ ਮੰਗ ਰਿਹਾ ਤੇ ਉਹਦੇ ਮੁਤਾਬਕ ਮੈਂ ਡੀਐਨਟੀ ਦੇ ਖਿਲਾਫ ਜਿੱਦਾਂ ਜੇ ਉਲਟ ਹੋਈਆਂ ਤੇ ਉਹਦੇ ਮੁਤਾਬਕ ਕਾਰਵਾਈ ਕਰਾਂਗਾ।
ਜੀ। ਠੇਕਾ ਵੀ ਕੈਂਸਲ ਹੋ ਸਕਦਾ,
ਇਹ ਤਾਂ ਡੀਐਨਟੀ ਦੀ ਜੋ ਸ਼ਰਤਾਂ ਵਾ ਉਹਦੇ ਮੁਤਾਬਕ ਅਸੀਂ ਚੱਲਾਂਗੇ।
ਲੇਕਿਨ ਪੁਰਾਣਾ ਜਦੋਂ ਕੋਈ ਘਪਲਾ ਸਾਹਮਣੇ ਆ ਗਿਆ ਫਿਰ ਪੁਰਾਣਾ ਠੇਕੇਦਾਰ ਤਾਂ ਚਲਾ ਗਿਆ, ਲੇਕਿਨ ਨਵੇਂ ਦੇ ਉੱਤੇ ਬੋਝ ਪਾ ਗਿਆ।
ਨਹੀਂ, ਸਾਨੂੰ ਇਹਦੇ ਬਾਰੇ ਨਹੀਂ, ਕਿਉਂਕਿ ਮੈਂ ਵੀ ਹੁਣ ਨਵੀਂ ਮੇਰੀ ਜੁਆਇਨਿੰਗ ਆ ਤੇ ਮੇਰੇ ਸਾਹਮਣੇ ਜਿਹੜੇ ਖਾਮੀਆਂ ਨਜ਼ਰ ਆਈਆਂ, ਮੈਂ ਤੁਹਾਨੂੰ ਜਿੱਦਾਂ ਤੁਹਾਨੂੰ ਦੱਸਿਆ ਵਾ ਕਿ ਉਹਦੇ ਮੁਤਾਬਕ ਮੈਂ ਕਾਰਵਾਈ ਕਰਨ ਜਾ ਰਿਹਾ।
ਬਿਲਕੁਲ ਬਿਲਕੁਲ। ਬਹੁਤ ਬਹੁਤ ਸ਼ੁਕਰੀਆ ਕਿ ਕਾਰਵਾਈ ਕਰਨ ਜਾ ਰਹੇ। ਤੁਹਾਡੀ ਕਿਹੜੀ ਰੇਹੜੀ ਹੈ ਜੀ?
ਰੇਹੜੀ ਉਹਨਾਂ ਦੀ ਆਪਣੀ ਨਹੀਂ ਰੇਹੜੀ, ਆਪਾਂ ਸਮਾਨ ਲੈਣ ਆਏ ਹਾਂ।
ਕਿੰਨੇ ਰੁਪਏ ਲਿੱਤੇ ਜਾ ਰਹੇ ਨੇ? ਕਿੰਨੇ ਰੁਪਏ ਲਿੱਤੇ ਜਾ ਰਹੇ ਤੁਹਾਡੇ ਤੋਂ?
ਮੁਝੇ ਮਾਲੂਮ ਨਹੀਂ, ਇਹ ਫੜੀ ਵਾਲੇ ਆ ਜੀ।
ਨਹੀਂ ਮਾਲੂਮ। ਤੁਹਾਡੇ ਕੋਲ ਕਿੰਨੇ ਰੁਪਏ ਲਿੱਤੇ ਜਾ ਰਹੇ?
100 ਰੁਪਏ ਭਾਜੀ, 100 ਰੁਪਏ ਬਿਲਕੁਲ।
100 ਰੁਪਏ। ਬਿਲਕੁਲ ਜੈਨੂਅਨ ਰੇਟ ਹੈ, ਕੋਈ ਇਹਦੇ 'ਚ ਉਹ ਤਾਂ ਨਹੀਂ ਹੈਗਾ।
ਨਹੀਂ ਤੱਕ ਨਹੀਂ, ਆਪਣਾ 100 ਰੁਪਏ ਦਿੰਦੇ, 100 ਲੈਂਦੇ।
100 ਰੁਪਏ ਦੇ ਰਹੇ ਹੋ। ਬਿਲਕੁਲ।
ਹਾਂਜੀ।
ਤੁਹਾਡੀ ਕਿਹੜੀ ਰੇਹੜੀ ਹੈ?
ਨਹੀਂ ਭਾਜੀ, ਮੇਰੀ
ਤੁਹਾਡੀ ਕੋਈ ਰੇਹੜੀ ਤਾਂ ਨਹੀਂ? ਬਾਈ ਜੀ, ਤੁਹਾਡੇ ਕੋਲ ਕਿੰਨੇ ਰੁਪਏ ਲਿੱਤੇ ਜਾਂਦੇ ਸੀਗੇ ਰੇਹੜੀ ਦੇ?
ਪੁੱਤਰ ਹੈ ਤਾਂ ਬੜੀ ਧੱਕੇਸ਼ਾਹੀ ਹੈ, ਜਿਹੜੀ ਗੱਲ ਸਹੀ ਹੈ।
ਜੀ ਜੀ
ਪਹਿਲਾਂ 100 ਹੁੰਦਾ ਸੀ, ਹੁਣ 300, 400, ਜਿਵੇਂ ਜਿਹਦਾ ਦਾਅ ਲੱਗਦਾ।
ਜੀ। ਜਿਹੜਾ 6 ਬਾਈ 8 ਦਾ ਹਿਸਾਬ ਹੈ ਇੱਕ ਰੇਹੜੀ ਦਾ, 6 ਬਾਈ 8 ਦੀ ਰੇਹੜੀ ਦਾ 100 ਰੁਪਇਆ ਹੈਗਾ ਵਾ, ਕਿ ਉਹ ਸਕੁਅਰ ਫੁੱਟ ਦਾ ਹਿਸਾਬ ਹੁਣ ਖਤਮ ਹੋ ਚੁੱਕਾ ਹੋਇਆ ਵਾ? ਜਿੱਦਾਂ 6 ਬਾਈ 8 ਦਾ ਇੱਕ ਦੁਕਾਨ ਦਿੱਤੀ ਜਾਂਦੀ ਹੈ ਕਿ ਵਧਾ ਲਓ ਤੇ ਉਸਦੇ ਪੈਸੇ ਦਿੱਤੇ ਨਹੀਂ ਜਾਂਦੇ?
ਨਹੀਂ, ਹੁਣ ਪਤਾ ਕੀ ਹੈ, ਉਹ ਦੇਖਦੇ ਆ ਵੀ ਇਹ ਮੰਨ ਲਓ ਇਹ ਉੱਥੇ ਤੱਕ ਲੱਗਾ ਅੱਡਾ,
6 ਇੱਦਾਂ ਹੋ ਗਈ ਤੇ 8 ਪਿੱਛੇ ਹੋ ਗਈ।
ਤੇ ਉਸ ਹਿਸਾਬ ਨਾਲ ਪੈਸੇ ਲਈ ਜਾਂਦੇ
ਅੱਛਾ, ਜਿੰਨੀ ਜਿੰਨੀ ਉਹ ਸਕੁਅਰ ਫੁੱਟ ਜ਼ਿਆਦਾ ਹੋ ਗਈ ਉਸ ਹਿਸਾਬ ਨਾਲ ਪੈਸੇ ਲੈ ਰਹੇ ਨੇ।
ਪੈਸੇ।
ਮਤਲਬ ਇੱਕ ਡੀਐਨਏ ਦੀ ਰਿਪੋਰਟ ਹੈ ਨਾ ਕਿ 6 ਬਾਈ 8 ਦੇ ਹਿਸਾਬ ਦੇ ਨਾਲ 100 ਰੁਪਇਆ ਲੱਗੇਗਾ, ਯੂਰੋ 400 ਰੁਪਇਆ।
ਪੈਸੇ ਉੱਦਾਂ ਐਸੀ ਗੱਲ ਨਹੀਂ, ਪਰ ਸਵਾਲ ਇਹ ਹੈ ਵੀ ਜਿੰਨਾ ਮੰਨ ਲਓ ਦੋ ਗੱਟੇ ਨਿੰਬੂ ਦੇ ਆ, ਉਹਨੂੰ ਖਿਲਾਰ ਕੇ ਰੱਖਤਾ ਤੇ ਉਸ ਹਿਸਾਬ ਨਾਲ ਦੇਖਦੇ ਆ ਵੀ ਖਿਲਾਰਾ ਕਿੰਨਾ, ਉਸ ਹਿਸਾਬ ਨਾਲ ਪੈਸੇ।
ਜੀ ਜੀ ਜੀ, ਉਸ ਹਿਸਾਬ ਨਾਲ ਪੈਸੇ। ਬਿਲਕੁਲ। ਇਹ ਵੀ ਰੇਹੜੀਆਂ ਲੱਗੀਆਂ ਨੇ। ਕਿੰਨੇ ਰੁਪਏ ਲਿੱਤੇ ਜਾ ਰਹੇ ਰੇਹੜੀ ਦੇ? ਤੁਹਾਡੇ ਕੋਲ ਕਿੰਨੇ ਰੁਪਏ ਲਿੱਤੇ ਜਾ ਰਹੇ ਨੇ? ਕੋਈ ਬੋਲੇਗਾ? ਕੋਈ ਵੀ ਨਹੀਂ ਹੈਗਾ।
ਕੋਈ ਨਹੀਂ ਹੈ।
ਉਹ ਆਲੂ ਵਾਲਾ ਬੈਠਾ, ਉਹ ਵੀ ਕਹੇਗਾ ਮੈਂ ਨਹੀਂ ਹੈਗਾ। ਤੁਹਾਡੀ ਦੁਕਾਨ ਹੈ? ਤੁਹਾਡੀ ਵੀ ਨਹੀਂ ਹੈਗੀ। ਅੰਦਰ ਕੀ ਕਰਦੇ ਪਏ ਹੋ?
ਬੰਦਾ ਇਹ ਮੋਬਾਈਲ ਚਾਰਜ ਲੈਣਾ
ਮੋਬਾਈਲ ਚਾਰਜ ਲਾਏ, ਮੋਬਾਈਲ ਤਾਂ ਹੱਥ ਫੜਿਆ।
ਨਹੀਂ ਲੱਗੇ ਮਾਰਾ।
ਪਿਓ ਕਿਹਦਾ?
ਮੇਰਾ ਹੀ ਹੈ, ਬੈਲੈਂਸ ਆਇਆ ਪੇਟੀਐਮ 'ਚ 3000 ਰੁਪਇਆ।
ਸਾਰੇ ਇੱਥੇ ਹੀ ਹੈ, ਸਾਰੇ ਹੀ ਇੱਥੇ ਹੈ, ਬੋਲਦਾ ਨਹੀਂ ਪਿਆ ਕੋਈ ਵੀ। ਲੇਕਿਨ ਇਹ ਤਸਵੀਰ ਹੈ ਦਿਖਾਈ ਜਾ ਰਹੀ ਹੈ। ਤੁਹਾਡੇ ਕੋਲ ਮਾਤਾ ਜੀ ਕਿੰਨੇ ਰੁਪਏ ਲਿੱਤੇ ਜਾਂਦੇ ਨੇ? ਨਹੀਂ ਪਤਾ। ਲੋ ਜੀ, ਇਹਨਾਂ ਨੂੰ ਵੀ ਪਤਾ। ਤੁਹਾਡੇ ਕੋਲ ਕਿੰਨੇ ਰੁਪਏ ਲਿੱਤੇ ਜਾਂਦੇ ਨੇ?
ਉਹੀ ਆ ਪਿਆ ਬਜ਼ੁਰਗਾਂ ਹੀ ਜੋ ਹਿਸਾਬ ਦਿੰਦੇ ਆਪਣਾ ਬਜ਼ੁਰਗਾਂ ਦਾ ਧੱਕਾ ਤੋਂ ਕਹਿੰਦੇ ਸਾਡਾ ਕੋਈ ਨਹੀਂ, ਅਸੀਂ 12 ਵਜੇ ਆਉਂਦੇ ਤੇ ਪੈਸੇ ਦੇ ਦੇ ਹਿਸਾਬ।
ਕੋਈ ਧੱਕਾ ਤਾਂ ਨਹੀਂ ਹੈ? ਧੱਕਾ ਕੋਈ ਨਹੀਂਗਾ। ਬਿਲਕੁਲ ਬਾਈ ਜੀ ਵੀ ਇਹਨਾਂ ਕੋਲ ਪਹਿਲੇ ਆਪਾਂ ਕਰ ਲਈ ਇੰਟਰਵਿਊ, ਲੇਕਿਨ ਆ ਵੀ ਰੇਹੜੀ ਲੱਗੀ ਆ। ਹੁਣ ਆਹ ਸਾਰੇ ਚਲੇ ਕਿੱਥੇ ਗਏ ਨੇ?
ਧੱਕਾ ਕੋਈ ਨਹੀਂ ਪੁੱਤਰ, ਨਾ,
ਧੱਕਾ ਕੋਈ ਨਹੀਂ ਹੈਗਾ, ਜੈਨੂਅਨ ਰੇਟ ਲਿੱਤਾ ਜਾ ਰਿਹਾ ਮਤਲਬ।
ਬਿਲਕੁਲ।
ਬਿਲਕੁਲ ਧੱਕਾ ਕੋਈ ਨਹੀਂ, ਜੈਨੂਅਨ ਰੇਟ ਲਿੱਤਾ ਜਾ ਰਿਹਾ ਵਾ, ਜੋ ਦਿਖਾ ਰਹੇ ਤਸਵੀਰ ਤੁਹਾਨੂੰ।
ਮਾਲਕ ਤੂੰ ਹੀ ਆ ਨਾ? ਕਿੰਨੇ ਰੁਪਏ ਲਿੱਤੇ ਜਾਂਦੇ ਇਹਦੇ ਅੱਡੇ ਫੜ ਦੇ?
100 रुपये।
ਬਾਤਾਂ ਲਿੱਤੇ ਜਾਂਦੇ?
हाँ जी।
अवैध वसूली तो नहीं होती?
नहीं, अवैध वसूली नहीं होता है।
पूरे 100 रुपये देते हो? डराया धमकाया तो नहीं?
नहीं।
या दबाव हो कि तूने बोला तो तेरी फड़ उठा देंगे?
नहीं, कोई बात नहीं है, वो बोल रहे नहीं है कि फल उठा देंगे, 100 रुपये देते हैं।
100 ਰੁਪਏ देते ਹੋ। ਕੋਈ ਡਰਾਇਆ ਧਮਕਾਇਆ ਨਹੀਂਗਾ, 100 ਰੁਪਏ ਦਿੰਦੇ ਨੇ। ਲੇਕਿਨ ਇੱਕ ਸਵਾਲ ਆ ਜਾਂਦਾ ਵੱਡਾ। ਲੇਕਿਨ ਆ ਖੜੇ ਨੇ, ਇੰਨਾ ਕੋਈ ਪੁੱਛਦੇ ਹਾਂ ਅਸੀਂ। क्या रेट देते हो रेड़ी का, फड़ का कितने रुपए देते हो?
200 रुपये।
कितने बाई कितने की है?
ये हमारे दो अड्डे हुए, पहले भी दो कटते थे, अभी दो कटते हैं।
अच्छा, 100 रुपये एक अड्डे का?
जी।
कोई धक्का?
बिल्कुल नहीं।
यार, सही सही बात बताओ यार, तुम्हें कोई परेशानी तो नहीं है या अगर तुम्हें कोई दबाव तो नहीं दिखा रहा या धमकी तो नहीं दे रहा, तुम इस करके डरे बैठे हो?
हमारे ऊपर कुछ नहीं है, बाकियों का नहीं पता, हमारे ऊपर कुछ नहीं। हमारी 200 की पर्ची कटती है, बाबू हमारे हैं, 200 की पर्ची कटा।
ये बाबू हैं?
नहीं, बाबू घर पे गए।
बाबू घर पे गए।
ਬਿਲਕੁਲ, 200 ਦੀ ਪਰਚੀ ਆ ਵੀ ਤਸਵੀਰ ਦਿਖਾ ਰਹੇ ਹਾਂ ਕਿ 200 ਦੀ ਪਰਚੀ ਕੱਟੀ ਜਾ ਰਹੀ ਹੈ। ਦੋ ਅੱਡਿਆਂ ਦੀ ਪਰਚੀ ਕੱਟੀ ਜਾ ਰਹੀ ਹੈ, ਲੇਕਿਨ ਇਹ ਤਸਵੀਰ ਦਿਖਾਣੀ ਵੀ ਲਾਜ਼ਮੀ ਆ। ਲੇਕਿਨ MLA ਸਾਹਿਬ ਉੱਥੇ ਤਮਾਮ ਲੋਕਾਂ ਨਾਲ ਗੱਲਬਾਤ ਕਰ ਰਹੇ ਨੇ, ਲੇਕਿਨ ਆਹ ਤਸਵੀਰ ਤੁਹਾਨੂੰ ਦਿਖਾ ਰਹੇ ਹਾਂ ਅਸੀਂ। ਇਹ ਫੜ ਵਾਲੇ ਕਿੱਥੇ ਨੇ? ਸਤਿ ਸ਼੍ਰੀ ਅਕਾਲ ਬਾਬਾ ਜੀ, ਕਿੰਨੇ ਰੁਪਏ ਦੇ ਰਹੇ ਹੋ ਫੜ ਦੇ?
ਫੜ ਦੇ ਜਿੰਨੇ ਮੰਗਦੇ ਉਹਨੇ ਦੇ ਦੀ 200 ਰੁਪਏ।
ਕਿੰਨੇ ਮੰਗਦੇ ਨੇ? 200। ਕੋਈ ਧੱਕਾ?
ਧੱਕਾ ਨਹੀਂ ਕਰਨਾ, 200 ਦੇ ਦੀ ਜਾਂਦੇ ਆ, ਲੈ ਜਾਂਦੇ ਆ।
200 ਮੰਗਦੇ, 200 ਦੇ ਦਿੰਦੇ ਹੋ? ਪਰਚੀ ਕੋਈ
ਪਰਚੀ ਹੈਗੀ।
ਹੈਗੀ ਆ। ਧੱਕਾ ਹੋ ਰਿਹਾ?
ਇਹ ਧੱਕਾ ਦੇਖ ਲਓ, ਤੁਹਾਡੇ ਸਾਹਮਣੇ ਹੀ ਆ।
ਨਾ ਨਾ, ਖੋਲ ਕੇ ਬੋਲੋ ਨਾ, ਧੱਕਾ ਹੋ ਰਿਹਾ?
ਜਿਹੜਾ ਬੋਲਦਾ ਉਹਦੇ ਤੁਹਾਡੇ ਡੰਡੇ ਮਾਰੂ।
ਲੇਕਿਨ ਇਹ ਤਸਵੀਰ ਦਿਖਾ ਰਹੇ ਤੁਹਾਨੂੰ, ਜੋ ਤਸਵੀਰ ਦਿਖਾਈ ਜਾ ਰਹੀ ਹੈ। ਲੇਕਿਨ ਜਿਨ੍ਹਾਂ ਕੋਲ ਠੇਕਾ ਉਹਨਾਂ ਨਾਲ ਵੀ ਗੱਲਬਾਤ ਕਰਾਂਗੇ। ਕੌਣ ਨੇ ਮਾਲਕ ਜਿਨ੍ਹਾਂ ਕੋਲ ਠੇਕਾ ਇਸ ਸਮੇਂ ਆਇਆ ਵਾ, ਕਿੱਥੇ ਨੇ? ਅੱਛਾ ਵਿਸ਼ਾਲ ਜੀ, ਕੀ ਹਾਲ ਚਾਲ ਹੈ, ਠੀਕ ਹੋ?
ਹਾਂਜੀ।
ਵਿਸ਼ਾਲ ਜੀ, ਇੱਥੇ ਕੋਈ ਬੋਲਿਆ ਤਾਂ ਹੈ ਨਹੀਂਗਾ ਕਿ ਸਾਡੇ ਕੋਲ ਯੂਜ਼ਰ ਚਾਰਜ ਜ਼ਿਆਦਾ ਲਿੱਤੇ ਜਾ ਰਹੇ ਨੇ, 100 ਰੁਪਏ ਲਿੱਤਾ ਜਾਂਦਾ।
ਐਕਚੁਅਲੀ ਨਾ ਮੈਂ
ਕਿਸੇ ਨੇ ਇੱਕ ਰੇਹੜੀ ਵਾਲੇ ਨੇ ਬਿਆਨ ਦਿੱਤਾ ਕਿ ਤੁਸੀਂ ਧੱਕਾ ਕਰ ਰਹੇ ਹੋ, ਇਹਨੂੰ ਮੰਨਿਆ ਕਿੱਦਾਂ ਜਾਵੇ?
ਇਹ ਕਰਾਇਆ ਜਾ ਰਿਹਾ ਜੀ, ਸ਼ਹਿ ਦੇ ਕੇ ਕਰਾਇਆ ਜਾ ਰਿਹਾ। ਜਿਹੜੇ ਕੋਈ ਪੁਰਾਣੇ ਜਿਹੜੇ ਇੱਥੋਂ ਦੀ ਲੁੱਟ ਖਸੁੱਟ ਕਰਦੇ ਸੀ ਨਾ, ਉਹ ਕਰਾ ਰਹੇ ਆ। ਇਹਨਾਂ ਨੂੰ 7 ਦਿਨਾਂ 'ਚ ਇੰਨੀ ਦਿੱਕਤ ਆ ਗਈ ਆ, ਸਾਨੂੰ ਤਾਂ 7 ਦਿਨ ਹੋਏ ਲਏ।
ਹੂੰ ਹੂੰ
ਇਸ ਤੋਂ ਪਹਿਲਾਂ ਤੇ ਚੀਕਾਂ ਮਾਰਦੇ ਪਏ ਆ, ਉਦੋਂ ਤਾਂ ਕਿਸੇ ਨੇ ਸੁਣੀ ਨਹੀਂ। ਆ ਜੱਜੀ ਵੀਰ ਖੜਾ, ਗੱਲ ਸੁਣੋ ਜੀ, ਆਓ ਇੱਧਰ।
ਹੂੰ ਹੂੰ
ਹਾਂ, ਇਹਨਾਂ ਨੂੰ ਪੁੱਛੋ ਸਾਡੇ ਤੋਂ ਕੀ ਦਿੱਕਤ ਹੈ ਜੀ, 7 ਦਿਨਾਂ 'ਚ ਕੀ ਦਿੱਕਤ ਆ ਗਈ ਆ?
ਬਾਈ ਜੀ, ਕੀ ਦਿੱਕਤ ਕੀ ਹੈ? 7 ਦਿਨਾਂ 'ਚ ਕੀ ਦਿੱਕਤ ਹੋ ਗਈ ਹੈ?
ਮੇਨ ਬਾਈ ਜੀ, ਮੇਨ
ਅੱਛਾ, ਇਹ ਕਹਿ ਰਹੇ ਆ ਕਿ ਬਾਹਰ ਲੱਗੀਆਂ ਹੋਈਆਂ ਫੜੀਆਂ ਜਾਂ ਰਸਤੇ 'ਚ ਅਸੀਂ ਲਗਵਾਈਆਂ ਜੀ।
ਹੂੰ
ਉਹ ਤਾਂ ਜੇ ਲੱਗੀਆਂ ਹੋਈਆਂ, ਅਸੀਂ 54 ਕਿੱਲਿਆਂ ਦਾ ਠੇਕਾ ਲਿਆ, ਇਨਫਰਾ 12 ਕਰੋੜ 20 ਲੱਖ ਰੁਪਈਆ ਜਮ੍ਹਾਂ ਕਰਾਇਆ ਤੇ ਅਸੀਂ ਪਰਚੀ ਕੱਟਣ ਦੇ ਹੱਕਦਾਰ ਆ।
ਹੂੰ ਹੂੰ ਹੂੰ
MLA ਸਾਹਿਬ ਆਪਣਾ ਇੱਕ ਬੰਦਾ ਦੇ ਦੇਣ, ਅਸੀਂ ਸਾਰਾ ਫੀਤਾ ਮਾਰ ਲਾਂਗੇ, ਫਿਰ ਉਸ ਹਿਸਾਬ ਨਾਲ ਅਸੀਂ ਪੈਸੇ ਲਵਾਂਗੇ।
ਹੂੰ
ਜਿਨ੍ਹਾਂ ਨੇ 10 ਫੜ ਰੱਖੇ ਹੋਏ ਉਹਨਾਂ ਦਾ 1000 ਬਣਦਾ, ਅਸੀਂ 800 ਲੈਂਦੇ ਆ, ਫਿਰ ਅਸੀਂ 1000 ਲਵਾਂਗੇ।
ਹੂੰ ਹੂੰ
ਠੀਕ ਆ, ਆਪਾਂ ਇਹਨਾਂ ਨੂੰ ਨਾਲ ਲੈ ਜਾਂਗੇ, ਮੋਹਤਬਾਰ ਬੰਦੇ ਆ।
ਜੱਜੀ ਬਾਈ, ਕੀ ਕੀ ਹਾਂ ਹਾਂ
ਨਹੀਂ, ਮੇਰੀ ਬੇਨਤੀ ਸੁਣੋ ਜੀ ਖੋਸਾ ਸਾਹਿਬ। ਦੇਖੋ, ਤੁਸੀਂ ਗੱਲ ਠੀਕ ਕੀਤੀ, ਆਪਣੀ ਜਗ੍ਹਾ ਤੁਸੀਂ ਸਹੀ ਹੋ। ਤੁਸੀਂ ਇੱਕ ਠੇਕਾ ਲਿੱਤਾ ਜੀ ਦਾ, ਤੁਹਾਡੇ ਪੈਸੇ ਲੈਣਾ ਹੱਕ ਬਣਦਾ, ਪਰ ਉਹ ਆਪਾਂ ਤੁਹਾਨੂੰ ਇਹੀ ਕਵਾਂਗੇ ਕਿ ਉਹ ਜੈਨੂਅਨ ਪੈਸੇ ਲਿੱਤੇ ਜਾਣ।
ਲੇਕਿਨ ਬਾਈ ਜੀ
ਤੁਹਾਡਾ ਵੀ 2 ਮਿੰਟ, ਮੇਰੀ ਗੱਲ ਸੁਣੋ ਪਹਿਲਾਂ ਤੁਸੀਂ,
ਹਾਂ ਹਾਂ ਬਿਲਕੁਲ।
ਹਾਂਜੀ ਹਾਂਜੀ
ਮੇਰਾ ਇਹ ਗੱਲ ਪੂਰੀ ਨਹੀਂ ਹੋਈ, ਫਿਰ ਤੁਸੀਂ ਦੱਸਿਓ। ਕਿਉਂਕਿ ਉਹ ਜੈਨੂਅਨ ਤਰੀਕੇ ਨਾਲ ਸਾਡੇ ਜਿਹੜੇ ਇਸ ਇਲਾਕੇ ਦੇ ਜੈਨੂਅਨ ਜਿਹੜੇ ਵਿਚਾਰੇ ਹੈਗੇ ਆ ਪ੍ਰਵਾਸੀ ਬੰਦੇ, ਹੋਰ ਸਾਡੇ ਭਾਈਚਾਰਾ ਸਾਰਾ, ਉਹ ਸਾਰੇ ਮੰਡੀ ਦੇ ਨੇੜੇ ਨੇ, ਉਹ ਸਾਰੇ ਹੁੰਦੇ।
ਹੂੰ ਹੂੰ
ਉਹ ਕਈ ਕਹਿੰਦੇ ਕਿ ਸਾਡੇ ਕੋਲ ਵੱਧ ਚਾਰਜ ਕਰਿਆ, ਘੱਟ ਕਰਿਆ, ਤਾਂ ਉਹ ਇਹਨਾਂ ਨੂੰ ਇਹੀ ਬੇਨਤੀ ਕਰਦੇ ਵੀ ਉਹਦਾ ਸਹੀ ਚਾਰਜ ਕੀਤਾ ਜਾਵੇ।
ਹੂੰ
ਦੂਸਰਾ ਨੰਬਰ, ਜਿਹੜਾ ਸਾਡਾ ਇਸ ਬੱਦ ਕੇ ਰੋਡ ਹੈ, ਇਹਨੂੰ ਘੱਟੋ ਘੱਟ 25 ਤੋਂ 30 ਪਿੰਡ ਲੱਗਦੇ ਆ, ਵੱਧ ਹੀ ਲੱਗਦੇ ਆ, 100-150 ਬੰਦਾ ਲੱਗਦਾ ਜੀ।
ਹੂੰ ਬਿਲਕੁਲ ਹੂੰ
ਸਾਡਾ ਸਵੇਰੇ ਸਵੇਰੇ ਲਾਂਘਾ ਬਹੁਤ ਔਖਾ ਹੁੰਦਾ ਵਾ, ਜਿਹੜੇ ਕਿ ਸਵੇਰੇ ਮੈਨੂੰ ਲੋਕ 7 ਵਜੇ ਫੋਨ ਕਰਨਾ ਸ਼ੁਰੂ ਕਰ ਦਿੰਦੇ ਆ।
ਹੂੰ ਹੂੰ
ਸਾਡੇ ਜਿਹੜੇ ਸਾਰੇ ਕੌਂਸਲਰਾਂ ਦੀ ਕੌਂਸਲਰਸ਼ਿਪ ਆ, ਇਹਨਾਂ ਨੇ ਸਾਰੇ ਇਹਨਾਂ ਨੇ ਕੈਂਸਲ ਕਰਤੀ ਜਦੋਂ ਸਰਕਾਰ ਆਈ ਆ।
ਹੂੰ ਬਿਲਕੁਲ।
ਚਲੋ ਠੀਕ ਹੈ ਜੀ, ਕੋਈ ਨਹੀਂ, ਪਰ ਅਸੀਂ ਲੋਕਾਂ ਦੀ ਆਵਾਜ਼ ਬਣ ਕੇ ਤਾਂ ਅੱਗੇ ਆ ਸਕਦੇ ਨਾ। ਪਰ ਇਹ ਸਾਰਾ ਸਾਡੀ ਮੇਨ ਜਿਹੜੀ ਫੜੀਆਂ ਬਾਹਰ ਲੱਗੀਆਂ, ਉਹਨਾਂ ਨੂੰ ਅੰਦਰ ਕੀਤਾ ਜਾਵੇ ਤੇ ਜਿਹੜੀ 30 ਰੁਪਏ 30 ਰੁਪਏ 20 ਰੁਪਏ 'ਚ ਚਾਰਜ ਆ, ਉਹ ਉਹਦੀ ਇੱਕ ਜਾਂਚ ਕੀਤੀ ਜਾਵੇ।
ਅੱਛਾ, ਇੱਕ ਬਾਹਰ ਸਾਡੇ ਅਸੀਂ
ਲੇਕਿਨ ਇੱਕ ਵਿਸ਼ਾਲ ਜੀ, ਮੈਂ ਤੁਹਾਡੀ ਗੱਲ ਤੇ ਜੱਜੀ ਭਾਈ, ਤੁਹਾਡੀ ਇੱਕ ਵਿਸ਼ਾਲ
ਉਹ
ਲਗਾਈਆਂ ਇਹ ਬਾਹਰ,
ਵੀਰੇ, ਇੱਕ ਮਿੰਟ, ਮੈਂ ਤੁਹਾਡੀ ਗੱਲ ਕੱਟ
ਨਹੀਂ ਨਹੀਂ,
ਇਹ ਤਾਂ ਸਾਡਾ ਠੇਕਾ ਲੈਣ ਤੋਂ ਪਹਿਲੋਂ ਦਾ ਲੱਗੀ।
ਰਿਹਾ। ਵਿਸ਼ਾਲ ਵੀਰੇ
ਉਹਦਾ
ਹਾਂਜੀ ਹਾਂਜੀ, ਹੁਕਮ ਹੁਕਮ।
ਇੱਕ ਮਿੰਟ, ਮੈਂ ਤੁਹਾਡੀ ਦੋਨਾਂ ਦੀ ਗੱਲ ਇਸ ਕਰਕੇ ਕੱਟ ਰਿਹਾ ਯਾਰ, ਮੈਨੂੰ ਇੱਕ ਵੀ ਕਰਪਸ਼ਨ ਦੱਸੋ ਤੇ ਹੋ ਰਹੀ ਹੈ।
ਜੀ।
ਮੈਂ ਰੇੜੀ ਵਾਲਿਆਂ ਨੂੰ ਪੁੱਛ ਲਿਆ, ਤੁਹਾਨੂੰ ਡਰਾਇਆ ਗਿਆ, ਧਮਕਾਇਆ ਗਿਆ, ਤੁਹਾਡੇ ਕੋਲ ਯੂਜ਼ਰ ਚਾਰਜ ਜ਼ਿਆਦਾ ਲਿਆ ਜਾ ਰਿਹਾ, ਕੋਈ ਬੋਲਦਾ ਕਿਉਂ ਨਹੀਂ ਪਿਆ? ਇਹਨੂੰ ਮੰਨਿਆ ਕਿੱਦਾਂ, ਕਿੱਦਾਂ ਪ੍ਰੂਫ ਕਰਾਵਾਂ ਕਿ ਯੂਜ਼ਰ ਚਾਰਜ ਜ਼ਿਆਦਾ ਲਿੱਤਾ ਜਾ ਰਿਹਾ ਵਾ? ਕੋਈ ਕਹਿ ਰਿਹਾ ਕਿ 6x8 ਦੀ ਰੇੜੀ ਮਿਲਦੀ ਹੈ, ਅਸੀਂ ਵਧਾ ਕੇ ਦੇ ਰਹੇ ਹਾਂ, ਤਾਂ ਵੀ ਸਾਡੇ ਕੋਲ 100 ਰੁਪਏ ਲਿੱਤਾ ਜਾ ਰਿਹਾ, ਬੰਦੇ ਬਿਆਨ ਦੇ ਰਹੇ ਨੇ।
ਤੇ 6x8 ਤੇ ਅਸੀਂ 100 ਲੈ ਸਕਦੇ ਆ ਜੀ, ਸਾਡੇ ਕੋਲ ਰਿਟਰਨ DNIT ਚ ਆ।
ਲੇਕਿਨ ਨਹੀਂ, ਉਹ ਨਹੀਂ ਕਹਿ ਰਿਹਾ ਤੁਹਾਨੂੰ ਮੈਂ, ਉਹ ਕਹਿੰਦੇ 100 ਰੁਪਏ ਲਿੱਤਾ ਜਾਂਦਾ। ਹੁਣ ਆ ਬਾਈ ਜੀ ਨੇ ਇੱਕ ਗੱਲ ਮੈਨੂੰ ਕਹਿਤੀ ਆ, ਜਿਹੜੇ ਬੈਠੇ ਨੇ, ਕਹਿੰਦੇ ਮੇਰੇ ਕੋਲ 200 ਰੁਪਏ ਲਿੱਤਾ ਜਾਂਦਾ ਮੈਨੂੰ
ਹਾਂਜੀ, ਆ ਜਾਓ, ਅੱਜ ਇਹਨਾਂ ਤੋਂ ਆਪਾਂ 200 ਲੈ ਰਹੇ ਹਾਂ, ਉਹਨਾਂ ਦੀ ਫੜ ਨਾਪ ਲਓ ਜੱਜੀ ਵੀਰੇ, ਨਾਪ ਫੜ ਹਨਾ।
ਨਾ ਇਹਨਾਂ ਨੇ ਹੂੰ ਹੂੰ
ਜੇ 6x8 ਤੋਂ ਉੱਪਰ ਅਸੀਂ 200 ਰੁਪਈਆ ਹੀ ਲਵਾਂਗੇ।
ਹੂੰ
ਅਸੀਂ ਫਰੂਟ ਮੰਡੀ ਵਾਲੇ ਚੱਲ ਜਾਓ, ਜਿੱਧਰ ਫੀਤਾ ਲੈ ਕੇ ਚੱਲਦੇ ਆ ਆਪਾਂ, MLA ਸਾਹਿਬ ਵੀ ਅਸੀਂ ਨਾ ਵੀਡੀਓਗ੍ਰਾਫਰ ਮੰਗਾਵਾਂਗੇ, ਅਸੀਂ ਵੀਡੀਓ ਬਣਾ ਕੇ ਫੀਤਾ ਮਾਰਾਂਗੇ, ਜਿਹਦੇ ਜਿੰਨੇ ਪੈਸੇ ਬਣਦੇ ਉਹਦੇ ਲੈਣ ਦੇ ਹੱਕਦਾਰ ਆ ਵੀਰੇ।
ਹੂੰ ਹੂੰ
ਠੀਕ ਹੈ ਕਿ ਨਹੀਂ?
ਹੂੰ ਮਤਲਬ ਤੁਹਾਡਾ ਧੱਕਾ, ਮਤਲਬ ਤੁਹਾਡੇ ਨਾਲ 7 ਦਿਨਾਂ 'ਚ ਧੱਕਾ ਹੋ ਰਿਹਾ।
ਠੀਕ ਹੈ ਕਿ ਨਹੀਂ? ਜਿਹੜੀਆਂ ਬਾਹਰ ਲੱਗੀਆਂ ਸਾਡੇ ਨਾਲ ਧੱਕਾ ਕਰਾਇਆ ਜਾ ਰਿਹਾ। ਇਹ 7 ਦਿਨਾਂ 'ਚ ਇੰਨੇ ਪਰੇਸ਼ਾਨ ਹੋ ਗਏ। ਪਹਿਲੇ ਠੇਕੇਦਾਰਾਂ ਨੇ ਇੰਨੀ ਲੁੱਟ ਖਸੁੱਟ ਮਚਾਈ ਸੀ, ਤਿੰਨ ਉਹਨੂੰ ਜੁਰਮਾਨੇ ਹੋਏ ਸੀ, ਉਹਦਾ ਨਹੀਂ ਕੈਂਸਲ ਹੋਇਆ।
ਹੂੰ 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 ਹੂੰ
ਸਾਡਾ 7 ਦਿਨਾਂ 'ਚ ਹੀ ਹੋ ਗਿਆ। ਤੁਸੀਂ ਆਪ ਦੱਸੋ।
ਜੋ ਮੈਂ ਤਾਂ ਮੰਡੀ ਬੋਰਡ ਦੇ ਸੈਕਟਰੀ ਨੂੰ ਪੁੱਛਿਆ ਤਾਂ ਉਹ ਕਹਿੰਦਾ ਕਿ ਮੇਰੇ ਕੋਲ ਕੁਛ, ਮੈਂ ਆਪ ਮੰਡੀ ਸਵੇਰੇ ਉਤਰਿਆ ਸੀਗਾ ਤੇ ਮੰਡੀ 'ਚ ਮੈਂ ਦੇਖਿਆ ਕਿ ਹੋ ਰਿਹਾ, ਤੇ ਕਿ ਡੀਐਫ ਦੀ ਲੀਗਲ ਐਡਵਾਈਸ ਲਿੱਤੀ ਜਾਊਗੀ।
ਹਾਂ, ਲਵੋ ਐਡਵਾਈਸ, ਜਿੱਦਾਂ ਵੀ ਅਸੀਂ ਫੀਤਾ ਮਾਰ ਕੇ ਪੈਸੇ ਲੈ ਲਾਂਗੇ।
ਹੂੰ ਹੂੰ ਬਿਲਕੁਲ। MLA ਸਾਹਿਬ ਨੇ ਇੱਕ ਗੱਲ ਕਰਨੀ ਸੀਗੀ। MLA ਸਾਹਿਬ, ਇੱਕ ਛੋਟਾ ਸਵਾਲ ਹੈ, ਮੰਡੀ ਜਿਨ੍ਹਾਂ ਨੇ ਠੇਕਾ ਲਿੱਤਾ ਉਹ ਕਹਿ ਰਹੇ ਹੈ ਕਿ ਅਸੀਂ ਬਿਲਕੁਲ ਜੈਨੂਅਨ ਪੈਸੇ ਲਾਂਗੇ। MLA ਸਾਹਿਬ ਨੂੰ ਇੱਕ ਗੁਜ਼ਾਰਿਸ਼ ਵੀ ਹੈਗੀ ਹੈ ਕਿ ਤੁਹਾਡੇ ਨਾਲ ਇੱਕ ਬੰਦਾ ਭੇਜਿਆ ਜਾਵੇ ਤੇ ਇੱਕ ਫੀਤਾ ਨਾਲ ਦਿੱਤਾ ਜਾਵੇ, ਅਗਰ ਮੈਂ ਅਵੈਧ ਵਸੂਲੀ ਕਰਦਾ ਤੇ ਮੇਰੇ ਤੇ ਕਾਰਵਾਈ ਕਰ ਦਿੱਤੀ ਜਾਵੇ।
ਸਾਡਾ ਹੀ ਹੈ ਜੀ, ਆ ਗਿਆ ਜੀ।
ਸਾਫ਼ ਇਹਨਾਂ ਦਾ ਕਹਿਣਾ।
ਮੈਂ ਦੱਸਣਾ ਚਾਹੁੰਦਾ, ਇਹਨਾਂ ਨੂੰ ਵਾਰਨਿੰਗ ਦੇਣੀ ਚਾਹੁੰਦਾ, ਮੈਂ ਅੱਜ ਪਹਿਲੇ ਦਿਨ ਮੰਡੀ ਆਇਆ, ਬਿਲਕੁਲ ਧੱਕੇਸ਼ਾਹੀ ਨਹੀਂ ਚੱਲੂਗੀ।
ਬਿਲਕੁਲ ਬਿਲਕੁਲ ਬਿਲਕੁਲ।
ਇੱਕ ਮਿੰਟ, ਇੱਕ ਮਿੰਟ,
ਇੱਕ ਮਿੰਟ, ਗੱਲ ਕਰਦੇ ਪਏ, ਗੱਲ ਕਰ ਲੈਣ ਦਿਓ।
ਚਲੋ ਜੀ।
ਬਿਲਕੁਲ ਕੋਈ ਧੱਕੇਸ਼ਾਹੀ ਨਹੀਂ ਚੱਲੂਗੀ।
ਬਿਲਕੁਲ
ਜਿਹੜਾ ਇਹ ਥੱਪੜ ਮਾਰ ਮਾਰ ਕੇ ਲੋਕਾਂ ਤੋਂ ਸਕੂਟਰ ਵਾਲੇ ਤੋਂ, ਟੂ ਵੀਲਰ ਤੋਂ ਮਤਲਬ ਕਿ ਪਰਚੀਆਂ ਕੱਢਦੇ ਨੇ, ਉਹ ਪਰਚੀਆਂ ਨਹੀਂ ਕੱਟਣ ਦੇਣੀਆਂ। ਮੈਂ ਆਪਣੇ ਬਲਕਿ ਸਾਰੇ ਸਾਥੀਆਂ ਦੀ, ਆਮ ਆਦਮੀ ਪਾਰਟੀ ਦੇ ਜਿਹੜੇ ਵਲੰਟੀਅਰ ਨੇ, ਉਹਨਾਂ ਦੀ ਡਿਊਟੀ ਲਾ ਕੇ ਚੱਲਿਆ। ਡੇਲੀ ਇਹਨਾਂ ਨੂੰ ਸਰਚ ਕਰਨਗੇ ਔਰ ਜੋ ਰਿਪੋਰਟ ਹੋਊਗੀ ਉਹ ਕਲੀਅਰ ਕਰਨਗੇ।
ਜੀ
ਤੇ ਜਿਹੜੀ ਇਹ 100 ਰੁਪਏ ਦੀ ਫੜੀ ਆ, ਉਹਦੇ 4-400 ਰੁਪਏ ਲੈਂਦੇ ਨੇ, ਉਹ ਵੀ
ਜੀ
ਜੀ ਜੀ।
ਬੰਦ ਹੋਊਗਾ। ਬਿਲਕੁਲ ਧੱਕੇਸ਼ਾਹੀ ਬੰਦ ਹੋਊਗੀ ਬਿਲਕੁਲ।
ਸਰ, ਮੈਂ ਬੋਲਾਂ, ਮੇਰਾ ਵਰਜਨ ਵੀ ਲੈ ਦੇਖੋ, ਅਸੀਂ ਵੀ ਵੋਟਾਂ
ਲੇਕਿਨ MLA ਸਾਹਿਬ,
ਤੇ ਮੈਂ ਦੇਖ ਛੋਟੇ ਵੀਰ, ਮੈਂ ਦੇਖ ਲਿਆ ਸਾਰਾ ਕੁਝ, ਮੈਂ ਦੇਖ ਲਿਆ।
ਪਾਈਆਂ, ਸਾਡਾ ਵੀ ਵਰਜਨ ਅਸੀਂ ਸ਼ੁਰੂ ਤੋਂ। ਨਹੀਂ ਸਰ, ਪਰ ਸੁਣ ਲਓ ਮੇਰੀ ਗੱਲ ਸਰ, ਮੇਰੀ ਵੀ ਸੁਣ ਲਓ।
ਮੈਂ ਕੋਈ ਨਹੀਂ, ਤੁਸੀਂ ਬੈਠ ਕੇ ਦੱਸਿਓ ਮੈਨੂੰ ਜਿਹੜੀ ਦੱਸਣੀ ਹੈ।
MLA ਸਾਹਿਬ, ਇੱਕ ਛੋਟਾ ਸਵਾਲ ਹੈ, ਮੈਂ ਹੁਣ ਇੱਥੇ ਰੇੜੀ ਵਾਲੇ ਕੋਲ ਗੱਲਬਾਤ ਕੀਤੀ ਨਾ, ਕੋਈ ਬੋਲੇ ਨਹੀਂ ਮੀਡੀਆ ਅੱਗੇ ਕਿ ਸਾਡੇ ਕੋਲ ਧੱਕਾ ਕੀਤਾ ਜਾ ਰਿਹਾ।
ਠੀਕ ਹੈ ਜੀ। ਡਰਦੇ ਨੇ ਸਰ, ਕਰਾਇਆ ਜਾ ਰਿਹਾ ਜੀ।
ਉਹਨਾਂ ਨੂੰ ਪਹਿਲਾਂ ਡਰਾਇਆ ਗਿਆ, ਮੈਂ ਆਪ ਦੇਖਿਆ ਮੇਰੇ ਕੇ ਮੂਹਰੇ ਮੂਹਰੇ ਮੇਰੇ ਦੱਸ
ਮੈਂ ਸਰ ਵੀਡੀਓ ਬਣਾ ਕੇ
ਚਾਰਜ ਲਊਂਗਾ ਜੀ।
ਛੋਟੇ ਵੀਰ, ਛੱਡ ਦੇ ਇੱਕ
ਇੱਥੇ ਹੀ
ਆਹ ਮੁੰਡੇ ਇੱਥੇ ਹੀ ਫਿਰਦੇ ਆ ਜੀ
ਮਿੰਟ, ਛੱਡ ਦੇ, ਛੱਡ ਦੇ, ਛੱਡ ਦੇ।
ਕੋਈ ਨਹੀਂ, ਬੁਲਾ ਲਓ ਜੀ।
ਜਿਹੜੇ ਧਮਕਾ ਰਹੇ ਸੀਗੇ ਉੱਥੇ।
ਉਹ ਯਾਰ ਇੱਕ ਮਿੰਟ ਬਹਿਸ ਨਾ ਕਰੋ ਤੁਸੀਂ।
ਬਹਿਸ ਕਾਹਦੀ ਨਹੀਂ ਕਰਨੀ ਆਪਾਂ
ਉਹਨਾਂ ਨੂੰ ਡਰਾਇਆ ਗਿਆ ਵੀ ਜੇ ਤੁਸੀਂ 100 ਰੁਪਏ ਤੋਂ ਵੱਧ ਕਹਿਤਾ ਤੇ ਤੁਹਾਡੀ ਕੱਲ੍ਹ ਨੂੰ ਫੜੀ ਨਹੀਂ ਦਿੱਤੇ।
ਜੀ।
ਇਹਨਾਂ ਦੇ ਬਾਪ ਦਾ ਰਾਜ ਨਹੀਂ, ਬਾਪ ਦੀ ਜਗ੍ਹਾ ਨਹੀਂ, ਸਰਕਾਰ ਦੀ ਜਗ੍ਹਾ ਵਾ, ਆਮ ਆਦਮੀ ਦੀ ਸਰਕਾਰ ਤੇ ਆਮ ਆਦਮੀ ਦੀ ਜਗ੍ਹਾ ਵਾ ਇਹ।
ਜੀ ਇਹ ਸਰਕਾਰ, ਲੇਕਿਨ ਸਰ ਇੱਕ ਰੋਡ ਦੇ ਉੱਤੇ ਜਿਹੜੀ ਰੇਹੜੀਆਂ ਲੱਗੀਆਂ, ਇਹਦੀ ਇਨਕਰੋਚਮੈਂਟ ਵਾਸਤੇ ਕਿੱਦਾਂ ਕੀ ਇਹ ਰੋਡ ਦੇ ਉੱਤੇ
ਕਿਸੇ ਨਾਲ ਧੱਕਾ ਨਹੀਂ ਹੋਣ ਦਿੱਤਾ ਜਾਊਗਾ। ਬਿਲਕੁਲ ਬਿਲਕੁਲ, ਉਹ ਮਤਲਬ ਕਿ ਸੈਕਟਰੀ ਸਾਹਿਬ ਦੀ ਡਿਊਟੀ ਲਾਤੀ ਹੈ।
ਜੀ?
ਸੈਕਟਰੀ ਸਾਹਿਬ ਸਾਰਾ ਇਹਦਾ ਪਲਾਨ ਕਰਕੇ ਜਿਹੜੀ ਮਤਲਬ ਕਿ ਕੋਈ ਟ੍ਰੈਫਿਕ ਦੀ ਪ੍ਰੋਬਲਮ ਆਉਂਦੀ ਉਹ ਵੀ ਹੱਲ ਕਰੂਗਾ, ਜਿਹੜੀ ਸਫਾਈ ਦੀ ਪ੍ਰੋਬਲਮ ਆਉਂਦੀ ਉਹ ਵੀ 2-4 ਦਿਨ 'ਚ ਬਿਲਕੁਲ ਸਾਰੀ ਹੱਲ ਹੋਊਗੀ।
ਲੇਕਿਨ ਪਹਿਲੇ ਠੇਕੇਦਾਰ ਨੇ ਸਫਾਈ ਬਿਲਕੁਲ ਨਹੀਂ ਕੀਤੀ, ਉਹਨੇ ਬੜੇ ਕੰਮ ਕੀਤੇ ਸੀ, ਲੇਕਿਨ ਉਹਦੇ ਠੇਕੇ ਅੱਜ ਤੱਕ ਕੈਂਸਲ ਨਹੀਂ ਹੋਏ। ਵੈਸੇ ਇੱਕ ਛੋਟੀ MLA ਸਾਹਿਬ ਗੱਲ ਹੈ ਕਿ ਉਹ ਧੜੱਲੇ ਨਾਲ ਕੰਮ ਕਰ ਰਿਹਾ ਸੀਗਾ, ਲੇਕਿਨ ਇਹਨਾਂ ਨੇ ਕਿਹਾ ਕਿ ਇੱਕ ਸ਼ੜਯੰਤਰ ਰਚਿਆ ਜਾ ਰਿਹਾ, ਮੇਰੀ ਵੀਡੀਓਸ ਬਣਾਈ ਜਾ ਰਹੀ ਹੈ, ਲੇਕਿਨ ਸਾਨੂੰ ਇੱਕ ਪ੍ਰੂਫ ਚਾਹੀਦਾ ਸਰ MLA ਸਾਹਿਬ।
ਮੈਂ ਤੁਹਾਨੂੰ ਦੱਸਣਾ ਚਾਹੁੰਦਾ ਵਾਂ, ਅੱਜ ਤੋਂ ਬਾਅਦ ਇੱਥੇ ਸਫਾਈ ਵੀ ਪ੍ਰੋਪਰ ਹੋਊਗੀ ਔਰ ਜਿਹੜਾ ਧੱਕਾ ਲੋਕਾਂ ਨਾਲ ਹੁੰਦਾ ਜਾਂ ਟੂ ਵੀਲਰ ਵਾਲਿਆਂ ਦਾ ਉਹ ਵੀ ਨਹੀਂ ਬਿਲਕੁਲ ਹੋਊਗਾ।
ਜੀ ਜੀ
ਔਰ ਮੈਂ ਅਪੀਲ ਵੀ ਕਰਨੀ ਚਾਹੁੰਦਾ ਸਾਰੇ ਟੂ ਵੀਲਰ ਵਾਲੇ ਜਿਹੜੇ ਵੀ, ਚਾਹੇ ਉਹ ਸਾਈਕਲ ਆ, ਚਾਹੇ ਸਕੂਟਰ ਆ, ਚਾਹੇ ਮੋਟਰਸਾਈਕਲ ਆ, ਕੋਈ ਘਰ ਦੀ ਸਬਜ਼ੀ ਲੈਣ ਆਉਂਦਾ, 5 ਪੈਸੇ ਦੀ ਪਰਚੀ ਨਹੀਂ ਕਟਾਉਣੀ।
ਜੀ ਜੀ ਜੀ
ਮੇਰਾ ਫੋਨ ਨੰਬਰ 99 15 500 500 ਹਰੇਕ ਕੋਲੇ ਆ।
ਜੀ
ਜਿੱਥੇ ਵੀ ਕੋਈ ਦਿੱਕਤ ਆਉਂਦੀ ਹੈ ਉਸੇ ਟਾਈਮ ਮੈਨੂੰ ਫੋਨ ਕਰੋ, ਉਸੇ ਟਾਈਮ ਸਾਡੇ ਸਾਥੀ ਇੱਥੇ ਪਹੁੰਚਣਗੇ। ਜਿਹੜਾ ਧੱਕਾਸ਼ਾਹੀ ਨਹੀਂ ਬੰਦ ਕੀਤੀ ਜਾਊਗੀ। ਆਮ ਆਦਮੀ ਸਰਕਾਰ ਲੋਕਾਂ ਨੇ ਜਿਹੜਾ 74 ਸਾਲ ਦਾ ਸਿਸਟਮ ਖਰਾਬ ਹੋਇਆ ਸੀ ਉਹ ਸਹੀ ਕਰਨ ਵਾਸਤੇ ਬਣਾਈ ਸੀ, ਨਾ ਕਿ ਧੱਕਾ ਕਰਨ ਵਾਸਤੇ।
ਬਿਲਕੁਲ
ਤੇ ਆਮ 74 ਸਾਲ ਦੀ ਜਿਹੜੀ ਸਿਸਟਮ ਨੂੰ ਸਹੀ ਕਰਨ ਵਾਸਤੇ ਆਮ ਆਦਮੀ ਪਾਰਟੀ ਸਰਕਾਰ ਆਈ ਹੈ। ਮਾਨ ਸਾਹਿਬ ਇੱਕ ਇਮਾਨਦਾਰ ਤੇ ਕਰਮਸ਼ੀਲ ਮੁੱਖ ਮੰਤਰੀ ਨੇ, ਜਿਹੜੇ ਚਾਹੇ ਸਾਡਾ MLA ਚਾਹੇ ਮੰਤਰੀ ਜਿਹੜਾ ਕਰਪਸ਼ਨ ਕਰਦਾ ਉਹ ਅੰਦਰ ਜਾਂਦਾ ਵਾ, ਤੇ ਇਹ ਵੀ ਮਿਲ ਕੇ ਅੰਦਰ ਜਾਣਗੇ।
ਬਿਲਕੁਲ, ਅਗਰ ਕਰਪਸ਼ਨ ਕਰਨਗੇ ਤਾਂ ਬਿਲਕੁਲ ਬਿਲਕੁਲ।
ਬਿਲਕੁਲ ਬਿਲਕੁਲ ਬਿਲਕੁਲ।
ਲੇਕਿਨ ਵਿਸ਼ਾਲ ਖੋਸਲਾ ਸਾਡੇ ਨਾਲ ਮੌਜੂਦ ਹੈ, ਗੱਲਬਾਤ ਕरें। ਵਿਸ਼ਾਲ ਜੀ, ਸਾਫ਼ ਗੱਲ ਕੀਤੀ ਗਈ, ਤੁਹਾਨੂੰ ਜਵਾਬ ਨਹੀਂ ਰੱਖਣ ਦਿੱਤਾ ਗਿਆ।
ਸਰ ਸਿਖਾ ਕੇ ਭੇਜਿਆ ਹੋਊਗਾ ਜੀ, ਸਾਨੂੰ ਹੁਣ ਕੀ ਪਤਾ, ਸਾਡਾ ਵੀ ਵਰਜਨ ਲੈਣਾ ਹੀ ਪੈਣਾ ਨਾ।
ਹੂੰ ਹੂੰ ਹੂੰ
ਹੁਣ ਅਸੀਂ ਠੇਕਾ ਲਿਆ, ਅਸੀਂ ਤਾਂ ਚਲਾਉਣਾ ਹੀ ਹੈ ਜੀ।
ਹੂੰ
ਅਸੀਂ ਫੀਤਾ ਮਾਰ ਕੇ ਪੈਸੇ ਲਵਾਂਗੇ, ਅਸੀਂ ਵੀ ਰਿਕਾਰਡਿੰਗ ਕਰਕੇ ਲਵਾਂਗੇ।
ਹੂੰ ਹੂੰ
ਅਸੀਂ ਜਿਹਦਾ 1000 ਬਣਦਾ 1000 ਲਵਾਂਗੇ, ਜਿਹਦਾ 100 ਬਣਦਾ 100 ਲਵਾਂਗੇ।
ਹੂੰ
ਸਰਕਾਰ ਇਕੱਲੇ ਕਿਸੇ ਦੇ ਵੀ ਪਿਓ ਦੀ ਨਹੀਂ ਹੈ।
ਹੂੰ
ਬਸ ਫਿਰ ਅਸੀਂ ਵੀ ਕਰਾਂਗੇ ਜੀ। ਅਸੀਂ ਹੁਣ ਰਿਕਾਰਡਿੰਗ ਕਰ ਲਾਂਗੇ, ਜਿਹਦੇ ਜਿੰਨੇ ਪੈਸੇ ਬਣਦੇ ਉਨੇ ਤਾਂ ਲੈਣ ਦੇ ਹੱਕਦਾਰ ਆ ਨਾ।
ਬਿਲਕੁਲ।
ਬਸ ਠੀਕ ਹੈ ਜੀ, ਫਿਰ ਉਨੇ ਲਵਾਂਗੇ।
ਆਓ ਇੱਕ ਮਿੰਟ ਚੱਲੀਏ ਆਪਾਂ, ਫੀਤਾ ਕਿੱਥੇ ਹੈਗਾ, ਲੈ ਕੇ ਆਏ ਹੋ?
ਨਹੀਂ, ਆਪਾਂ ਫੀਤਾ ਲੈ ਕੇ ਆਏ ਹਾਂ, ਆਪਾਂ ਇੱਦਾਂ ਕਰਦੇ ਨਾ ਜੀ, ਆਪਾਂ ਕੱਲ੍ਹ ਤੋਂ ਰਿਕਾਰਡਿੰਗ ਕਰਕੇ ਹੀ ਸਾਰਾ ਕਰਾਂਗੇ।
ਹੂੰ ਹੂੰ
ਤੁਹਾਨੂੰ ਵੀ ਸੱਦ ਲਾਂਗੇ, ਬਾਈ ਉਹਨਾਂ ਨੂੰ ਵੀ ਸੱਦ ਲਾਂਗੇ।
ਹੂੰ
ਦੇਖੋ ਨਾ ਤੁਹਾਨੂੰ ਮੈਂ ਜਾਣਦਾ ਨਾ ਇਹਨਾਂ ਨੂੰ ਜਾਣਦਾ, ਤੁਹਾਨੂੰ ਸੱਦ ਲਾਂਗੇ, ਤੁਸੀਂ ਆ ਜਿਓ, ਜਿਹੜੇ ਜਿੰਨੇ ਬਣਦੇ ਉਨੇ ਲਵਾਂਗੇ।
ਹੂੰ ਬਿਲਕੁਲ।
ਬਲੈਕਮੇਲ ਸਾਨੂੰ ਨਹੀਂ ਕੋਈ ਕਰ ਸਕਦਾ ਜੀ, ਅਸੀਂ ਵੀ ਇੱਥੇ ਹੀ ਰਹਿੰਦੇ, ਅਸੀਂ ਕਿਹੜਾ ਬਾਹਰੋਂ ਆਏ ਹਾਂ।
ਇਹ ਰੇੜੀਆਂ ਬਾਹਰ ਲਾਈਆਂ ਹੋਈਆਂ, ਕਿੰਨਾਂ ਨੇ ਲਵਾਈਆਂ ਹੋਈਆਂ ਰੇੜੀਆਂ?
ਆਪ ਹੀ ਲਾਈ ਹੋਈ, ਆਪ ਹੀ ਲਾਈ ਹੋਈ ਹੈ ਜੀ।
ਹੈਂ, ਆਪ ਹੀ ਲਾਈ ਹੈ। ਕਿੰਨੇ ਰੁਪਏ ਦਿੰਦੇ ਹੋ?
ਹਾਲੇ ਕੋਈ ਨਹੀਂ ਦੇ ਰਹੇ,
ਫ੍ਰੀ ਹੈ ਉਹ?
ਹਾਲੇ ਕੋਈ ਪੈਸੇ ਨਹੀਂ ਦਿੰਦੇ, ਕੋਈ ਨਹੀਂ ਲੈਂਦੇ ਸਾਡੇ ਕੋਲ, ਨਹੀਂ।
ਮੰਡੀ ਵਾਲੇ ਕੋਈ ਪੈਸੇ ਲੈਂਦੇ ਹੋਣਗੇ? ਕੋਈ ਨਹੀਂ ਲੈਂਦਾ। ਅੱਗੇ ਆਓ, ਅੱਗੇ।
ਅੱਗੇ ਕਾਰਪੋਰੇਸ਼ਨ ਨੇ ਹਟਾਤੀਆਂ ਸੀ। ਇਹ ਹੋ ਸਕਦਾ, ਇਹ ਹੋ ਸਕਦਾ ਵੀ ਆਪਾਂ ਬਗੈਰ ਪੈਸੇ ਤੇ ਲੱਗੀ ਹੋਣ?
ਹਾਂ ਹਾਂ ਹੂੰ ਨਹੀਂ, ਉਹ ਕਾਰਪੋਰੇਸ਼ਨ ਨੂੰ ਸਵਾਲ ਕਰਾਂਗੇ।
ਇਹ ਕਦੀ ਹੋ ਹੀ ਨਹੀਂ ਸਕਦਾ, ਇਹ ਕਦੀ ਹੋ ਹੀ ਨਹੀਂ ਸਕਦਾ ਵੀ ਬਗੈਰ ਪੈਸੇ ਤੇ ਲੱਗੀਆਂ ਹੋਣ।
ਬਿਲਕੁਲ ਬਿਲਕੁਲ। ਕਿੰਨੇ ਰੁਪਏ ਦਿੰਦਾ ਬਾਹਰ ਲਗਾਉਂਦੇ ਰੇੜੀ?
100 रुपये जी।
ਬਾਹਰ ਲਾਉਂਦੇ ਦਿੰਦਾ ਪੈਸੇ? ਕਿਉਂ ਲੈਂਦਾ ਪੈਸੇ ਠੇਕੇਦਾਰ?
ठेकेदार।
100 ਰੁਪਏ ਲੈਂਦਾ।
हाँ जी,
ਪਰਮਿਸ਼ਨ ਨਗਰ ਨਿਗਮ ਦੀ ਹੈਗੀ?
हाँ जी।
नगर निगम की परमिशन है? रोड के ऊपर खड़े हो, मंडी के अंदर नहीं खड़े हो।
नहीं, नगर निगम वाला है तो रेहड़ी चक के ले जाता है,
अच्छा, पर्ची नहीं कटाते वहाँ पे?
वहाँ फिर छुड़ा के ले आना पड़ता है ना।
2500 रुपये लग जाता है ना? 1600 रुपये, 1600 रुपये।
1600, 1600 रुपये।
हाँ ये हाँ 1600 रुपये लग जाएगा। ਇਹ ਸਾਰੇ ਗੈਪ ਕਿੱਥੇ ਹੋ ਗਏ ਨੇ ਯਾਰ? ਮੈਂ ਜਦੋਂ ਆਇਆ ਗੈਪ ਹੋ ਗਏ ਨੇ ਆ।
ਉੱਥੇ ਵੀ ਕਹਿੰਦੇ ਆਲੂ ਵਾਲਾ ਕਿਹੜਾ ਜਿਹੜਾ ਕਹਿੰਦੇ ਸੀ, ਉਹ ਆਲੂ ਵਾਲਾ ਖੜਾ ਸੀ।
ਹਾਂ
ਉੱਥੇ ਵੀ ਕਹਿੰਦੇ ਅੱਧੇ ਕਿਹੜਾ ਪਿੱਛੇ ਬੈਠਾ ਸੀ, ਉਹ ਅਦਰਕ ਵਾਲਾ ਵੀ ਹੋਈ ਸੀ ਲੱਤਣ ਵਾਲਾ।
ਹਾਂ
ਅੱਜ ਤਾਂ ਆਂਦੀ ਜਾਂਦੇ, ਹਫਤੇ ਸਬਜ਼ੀ ਲੈਂਦੇ ਆ।
ਬਿਲਕੁਲ ਬਿਲਕੁਲ। ਇਹ Ludhiana ਦੀ ਦਾਣਾ ਮੰਡੀ, ਸੋਰੀ ਮਾਫ ਕਰੋ, ਸਬਜ਼ੀ ਮੰਡੀ ਹੈ ਜਿੱਥੇ ਅਸੀਂ ਮੌਜੂਦ ਸੀਗੇ, ਜਿੱਥੇ ਕਰਪਸ਼ਨ ਦਾ ਇੱਕ ਵੱਡਾ ਇੱਕ ਦਾਗ ਲੱਗਾ ਸੀਗਾ, ਲੇਕਿਨ ਕੋਈ ਵੀ ਇਹਦੇ ਵਿੱਚ ਸਾਹਮਣੇ ਨਹੀਂ ਆਇਆ ਕਿ ਕਰਪਸ਼ਨ ਜਿਹੜੀ ਹੈ ਕੀਤੀ ਜਾ ਰਹੀ ਹੈ। ਲੇਕਿਨ ਇੱਕ ਵੱਡਾ ਸਵਾਲ ਆ ਜਾਂਦਾ ਕਿ ਕਰਪਸ਼ਨ ਅਗਰ ਕੀਤੀ ਜਾ ਰਹੀ ਹੈ ਤੇ ਆਖਿਰ ਯੂਜ਼ਰ ਚਾਰਜ ਜ਼ਿਆਦਾ ਲਿੱਤਾ ਜਾ ਰਿਹਾ, ਤੇ ਕਈਆਂ ਨੇ ਵਿੱਚ ਕਿਹਾ ਕਿ ਸਾਡੇ ਕੋਲ 200 ਰੁਪਏ ਲਿੱਤਾ ਜਾ ਰਿਹਾ, ਲੇਕਿਨ 6 ਬਾਈ 8 ਦੀ ਇੱਕ ਫੜ ਹੁੰਦੀ ਹੈ। ਲੇਕਿਨ ਉਹ ਦੇਖਦੇ ਆ ਕਿ ਜਿਹਦੇ ਕੋਲ 200 ਰੁਪਏ ਲਿੱਤਾ ਜਾ ਰਿਹਾ, ਉਹਨੇ ਧੀਮੀ ਆਵਾਜ਼ ਵਿੱਚ ਕਿਹਾ ਕਿ ਮੇਰੇ ਨਾਲ ਕਰਪਸ਼ਨ, ਮੇਰੇ ਕੋਲ ਧੱਕਾ ਨਾਲ ਪੈਸਾ ਵਸੂਲੀ ਕੀਤਾ ਜਾਂਦਾ। ਲੇਕਿਨ ਉੱਥੇ ਠੇਕੇਦਾਰ ਨੇ ਕਿਹਾ ਕਿ ਆਪਣੀ ਫੀਤਾ ਲੈ ਕੇ ਮਾਪਾਂਗੇ ਤੇ Live ਰਿਕਾਰਡਿੰਗ ਕਰਾਂਗੇ ਕਿ 6 ਬਾਈ 8 ਦੀ ਫੜ ਹੈਗੀ ਹੈ ਜਾਂ ਫੜ ਜ਼ਿਆਦਾ ਹੈਗੀ, ਉਸ ਹਿਸਾਬ ਦੇ ਨਾਲ 100-100 ਰੁਪਏ ਹਿਸਾਬ ਦੇ ਨਾਲ ਯੂਜ਼ਰ ਚਾਰਜ ਲਿਆ ਜਾਊਗਾ, ਤਾਂ ਕਿ ਸਰਕਾਰ ਨੂੰ ਵੀ ਕੋਈ ਘਾਟਾ ਨਾ ਪੈ ਸਕੇ। ਚਲਦੇ ਹਾਂ ਅੱਗੇ ਤੇ ਅੱਗੇ ਦੇ ਹਾਲਾਤ ਵੀ ਦਿਖਾਉਂਦੇ। Ludhiana ਕੈਮਰਾਮੈਨ ਸੰਜੇ ਸੇਤੀਆ ਦੇ ਨਾਲ ਵਿਸ਼ਾਲ ਕਪੂਰ, Ludhiana Live. ਮੰਡੀ ਦੀ ਅਸਲ ਸੱਚਾਈ ਜਾਣਨ ਲਈ ਅਸੀਂ ਮੰਡੀ ਦੇ ਅੰਦਰ ਪਹੁੰਚ ਗਏ ਹਾਂ, ਫਰੂਟ ਮੰਡੀ ਦੇ ਵਿੱਚ ਹਾਂ। ਜੋਸ਼ੀ ਸਾਹਿਬ ਸਾਡੇ ਕੋਲ ਜਿਨ੍ਹਾਂ ਕੋਲ ਠੇਕਾ ਉਹ ਵੀ ਮੌਜੂਦ ਹੈਗੇ ਨੇ, ਲੇਕਿਨ ਜਿਨ੍ਹਾਂ ਦੇ ਠੇਕਾ ਮਿਲਿਆ, ਬਾਈ ਜੀ ਸਹੀ ਸਹੀ ਦੱਸਿਓ, ਦਬਾਅ ਤਾਂ ਨਹੀਂ ਹੈ
ਨਹੀਂ ਨਹੀਂ, ਸਾਨੂੰ ਕੋਈ ਦਬਾਅ ਨਹੀਂ ਹੈਗਾ ਜੀ।
ਜਾਂ ਕਿਸੇ ਨੇ ਦਬਾਇਆ ਹੋਵੇ?
ਨਹੀਂ, ਕੋਈ ਦਬਾਅ ਨਹੀਂ, ਬਹੁਤ ਵਧੀਆ ਕਰ ਰਹੇ ਨੇ ਸਾਡੇ ਨਾਲ, ਬਹੁਤ ਵਧੀਆ ਚੱਲ ਰਹੇ ਨੇ।
ਮੈਂ ਪਹਿਲੇ ਤੁਹਾਨੂੰ ਇਸ ਕਰਕੇ ਪੁੱਛ ਰਿਹਾ ਕਿ ਤੁਹਾਨੂੰ ਦਬਕਾ ਮਾਰਿਆ ਹੋਵੇ, ਤੂੰ ਬੋਲੇਗਾ ਤੇਰਾ ਰੇਹੜੀ ਚਕਾ ਲਾਂਗੇ, ਇੱਦਾਂ ਦਾ ਕੋਈ ਮਾਮਲਾ ਤਾਂ ਨਹੀਂ?
ਨਹੀਂ ਜੀ ਨਹੀਂ, ਬਹੁਤ ਵਧੀਆ ਚੱਲ ਰਹੇ ਨੇ, ਬਹੁਤ ਅੱਛਾ ਚੱਲ ਰਹੇ ਨੇ, ਬਹੁਤ ਵਧੀਆ ਕਰ ਰਹੇ ਨੇ।
ਕਿੰਨੇ ਰੁਪਏ ਲਿੱਤੇ ਜਾਂਦੇ ਤੁਹਾਡੇ ਕੋਲ?
ਇਹ ਹੁਣ ਸਾਡੇ ਕੋਲ 500 ਰੁਪਏ ਲੈ ਰਹੇ ਨੇ, ਜੋ ਕਿ ਸਾਡਾ ਬਣਦਾ 800 ਰੁਪਈਆ ਵੇ।
ਅੱਛਾ, ਫਿਰ ਇੱਕ ਕਈ ਚਲਦੀਆਂ ਪਈਆਂ ਖਬਰਾਂ ਚੱਲਦੀਆਂ ਜਿਹਦੇ ਵਿੱਚ ਕਹਿ ਰਹੇ ਨੇ ਕਿ ਮੰਡੀ ਦੇ ਵਿੱਚ ਧੜੱਲੇ ਨਾਲ ਤੁਹਾਡੇ
ਹਾਂ, ਲੈ 500 ਰੁਪਏ ਜੀ। ਉਹ ਜੀ ਚੱਲ ਦੇਖੋ ਜੀ, ਧੜੱਲੇ ਨਾਲ ਬਥੇਰਾ ਕੁਝ ਬੋਲਦੇ ਨੇ, ਜੋ ਕੋਈ ਬੋਲੀ ਜਾਵੇ, ਸਾਡੇ ਨਾਲ ਸਹੀ ਚੱਲ ਰਹੇ ਨੇ, ਅਸੀਂ ਤਾਂ ਸਹੀ ਗੱਲ ਕਰਾਂਗੇ।
800 ਦਾ 500
ਹਾਂ ਜੀ, 800 ਦਾ 500, ਸਾਡੇ ਕੋਲ 500 ਹੀ ਲੈ ਰਹੇ ਨੇ।
ਤੇ 300 ਲੈਸ ਕਰਤਾ।
ਬਿਲਕੁਲ, ਸਾਡਾ ਜੋ ਚੱਲ ਰਿਹਾ, ਸਾਨੂੰ 100 ਰੁਪਏ ਵਧੇ, ਪਹਿਲੇ 400 ਹੁਣ 500, 100 ਰੁਪਏ ਵਧਾਇਆ, 100 ਦੇ ਕੀ ਹੋ ਜਾਂਦਾ ਫਿਰ?
ਹੂੰ
100 ਤਾਂ ਠੀਕ ਹੈਗਾ, ਜੋ ਕਿ ਵਾਕਈ ਸਾਡਾ 800 ਬਣਦਾ, ਸਾਨੂੰ ਲੈਂਦੇ 500।
ਅਗਰ ਇੰਨੀ ਵੱਡੀ ਦੁਕਾਨ ਬਾਹਰ ਹੋਵੇ ਤਾਂ ਘੱਟੋ ਘੱਟ 20 ਰੁਪਏ ਕਿਰਾਏ ਹੋ ਜੂ।
20 ਦਾ ਕੀ ਹੋ ਗਿਆ? ਮੈਨੂੰ ਤਾਂ ਮੇਰੇ ਹਿਸਾਬ ਨਾਲ ਤਾਂ 40,000 ਰੁਪਈਆ ਹੋਣਾ ਚਾਹੀਦਾ ਬਾਹਰ, ਜਿੱਥੇ ਤਾਂ ਸਾਡੇ ਕੋਲ ਲੈ ਹੀ ਕੁਛ ਨਹੀਂ ਜਾਂਦਾ। ਠੀਕ ਹੈਗਾ, ਬਿਲਕੁਲ ਸਹੀ ਹੈ।
ਤੁਸੀਂ ਵੀ ਨਾਲ ਹੀ ਹੁੰਦੇ ਹੋ? ਬਿਲਕੁਲ। ਜੋਸ਼ੀ ਸਾਹਿਬ ਯਾਰ ਸਮਝਾਓ ਮੈਨੂੰ, ਫੀਤਾ ਹੱਥੇ ਫੜਿਆ ਹੋਇਆ ਵਾ, ਹੁਣ ਫੀਤਾ ਲੈ ਕੇ ਕਿਉਂ ਆ ਗਏ ਹੋ?
ਫੀਤਾ ਲੈ ਕੇ ਇਸ ਲਈ ਆਇਆ ਕਿਉਂਕਿ ਕਈ ਪੱਤਰਕਾਰ ਪਹਿਲਾਂ ਵੀ ਇਹਨਾਂ ਨੇ ਮੈਨੂੰ ਪੁੱਛਿਆ ਨਹੀਂ ਕਿ ਅਸੀਂ ਆ ਰਹੇ ਹਾਂ ਮੰਡੀ।
ਹਾਂ
ਹੁਣ ਸਪਸ਼ਟੀਕਰਨ ਤਾਂ ਆ ਕੇ ਮੈਂ ਦੇਣਾ ਵਾ, ਠੀਕ ਹੈ ਜੀ।
ਹੂੰ
ਹੁਣ ਮੈਂ ਇਹਨਾਂ ਦਾ ਫੀਤਾ ਮਾਰਾਂ ਕਿ ਇਹ 8 ਬਾਏ 12 ਜਾਂ 8 ਬਾਏ 16 ਬਾਏ 24, ਇਹਦਾ ਕੀ ਰੇਟ ਹੈ?
ਹੂੰ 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 ਹੂੰ
ਇਹਦਾ 100 ਰੁਪਈਆ ਪਰ
6 ਬਾਈ 8 ਦਾ।
6 ਬਾਈ 8 ਦਾ, 6 ਬਾਈ 8 ਦਾ 100 ਰੁਪਈਆ, ਠੀਕ ਹੈ ਜੀ।
ਹੂੰ ਹੂੰ
ਉਹ ਜਿੰਨਾ ਅੱਗੇ ਵਧੀਆ ਉਹਨੂੰ ਮਲਟੀਪਲਾਈ ਹੋਈ ਜਾਊਗਾ।
ਹੂੰ
ਇਹ ਉਸ ਹਿਸਾਬ ਨਾਲ ਅਸੀਂ ਇਹਨਾਂ ਦੀ ਮੇਜਰਮੈਂਟ ਕੀਤੀ ਹੈ, ਉਸ ਹਿਸਾਬ ਨਾਲ ਇਹਨਾਂ ਦਾ ਪੈਸੇ ਬਣਦਾ 800 ਰੁਪਈਆ। ਅਸੀਂ ਫਿਰ ਵੀ 500 ਰੁਪਈਆ ਚਾਰਜ ਕੀਤਾ।
ਹੂੰ ਹੁਣ ਫੀਤਾ ਹੁਣ ਮਾਪ ਮਾਪ ਕੇ ਕਰੋਗੇ?
ਹਾਂਜੀ, ਮਾਪ ਮਾਪ ਕੇ।
ਕਿਉਂਕਿ MLA ਸਾਹਿਬ ਆ ਗਏ ਨੇ, MLA ਸਾਹਿਬ ਨੇ ਕਹਿਤਾ ਕਰਪਸ਼ਨ ਬਰਦਾਸ਼ਤ ਨਹੀਂ ਕੀਤੀ ਹੋਊਗੀ, ਨਾ ਹੀ ਕਰਪਸ਼ਨ ਬਰਦਾਸ਼ਤ ਹੋਣੀ ਚਾਹੀਦੀ ਹੈ।
ਨਹੀਂ ਨਹੀਂ ਨਹੀਂ, 6 ਬਾਈ 8 ਦਾ ਜਿਹੜਾ ਸਾਡਾ 100 ਰੁਪਈਆ ਹੈਗਾ, ਅਸੀਂ ਉੱਦਾਂ ਹੀ ਆ 12 ਬਾਈ ਜਿਹੜਾ ਦੂਜਾ ਹੈਗਾ ਉਹਦੀ ਮਲਟੀਪਲਾਈ ਡਬਲ ਹੋ ਗਈ, ਠੀਕ ਹੈ।
ਹੂੰ
ਜਿਹੜੀ ਇੱਕ ਹੋਰ ਜਿਹੜੀ ਸਾਡੀ ਚੱਲਦੀ ਪਈ ਹੈਗੀ ਆ ਕਿ ਇਹ ਸਾਡੀ ਮਲਟੀਪਲ ਐਂਟਰੀ ਦੇ ਪੈਸੇ ਅਸੀਂ ਲੈ ਰਹੇ ਹਾਂ ਡਬਲ, ਨਾ ਕਿ ਸਿੰਗਲ ਐਂਟਰੀ ਦੇ।
ਹੂੰ ਹੂੰ ਹੂੰ
ਉਹ ਹੁਣ ਇੱਕ ਜਿਹੜਾ ਆਟੋ ਵਾਲਾ ਜਾਂ ਬਲੈਰੋ ਵਾਲਾ, ਇੱਕ ਜੀਪ ਵਾਲਾ, ਉਹ ਚਾਹੇ 10 ਗੇੜੇ ਲਾਵੇ ਚਾਹੇ 20 ਗੇੜੇ ਲਾਵੇ, ਸਾਡੇ ਉਨੇ ਹੀ ਪੈਸੇ ਆ ਮਲਟੀਪਲ ਐਂਟਰੀ ਦੇ।
ਹੂੰ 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 ਕਿਹੜੇ ਮੋਟਰਸਾਈਕਲ ਵਾਲੇ ਕੁੱਟਤੇ?
ਕੋਈ ਇਹ ਇੱਕ ਰਿਊਮਰ ਫੈਲਾਇਆ ਜਾ ਰਿਹਾ ਸਾਡੀ ਐਂਟੀ ਪਾਰਟੀ ਵਾਲਿਆਂ ਦਾ, ਜਿਹੜੇ ਕਿ ਜਿਹੜੇ ਕਿ ਸਾਡੇ ਕਹਿੰਦੇ ਆ ਕਿ ਇਹ ਇਹਨਾਂ ਨੇ ਬੰਦਾ ਕੁੱਟਤਾ ਸੀ।
ਹੂੰ ਹੂੰ
ਅਸੀਂ ਕੋਈ ਨਹੀਂ ਕੀਤਾ, ਕੋਈ ਨਹੀਂ ਕੁੱਟਿਆ।
ਹੂੰ
ਉਹ ਜਿਹੜੀ ਹੈਗਾ ਝਗੜਾ ਉਹ ਹੋਇਆ ਹੈਗਾ ਕੰਡੇ ਵਾਲਿਆਂ ਨਾਲ।
ਅੱਛਾ।
ਹਾਂ, ਸਾਡਾ ਕੋਈ ਨਹੀਂ ਹੈਗਾ। ਮੈਂ ਯੂਜ਼ਰ ਚਾਰਜਿਸ ਦਾ ਹੈਗਾ, ਜਿਹੜਾ ਕੰਡੇ ਵਾਲਾ ਠੇਕਾ ਉਹ ਕਿਸੇ ਹੋਰ ਕੋਲ ਹੈ।
ਹੂੰ ਮਤਲਬ ਤੁਸੀਂ ਬੰਦੇ ਨਹੀਂ ਕੁੱਟੇ ਕਿ?
ਨਹੀਂ, ਸਾਡਾ ਕੋਈ ਨਹੀਂ ਬੰਦੇ, ਨਾ ਮੇਰੇ ਕਿਸੇ ਵਰਕਰ ਨੇ ਕੁੱਟਿਆ।
ਲੇਕਿਨ ਮੈਨੂੰ ਇੱਕ ਗੱਲ ਸਮਝਾਓ, ਮੋਟਰਸਾਈਕਲ ਐਕਟਿਵਾ ਫ੍ਰੀ ਹੈ?
ਨਹੀਂ, ਮੋਟਰਸਾਈਕਲ ਐਕਟਿਵਾ ਫ੍ਰੀ ਹੈ। ਅਗਰ ਕੋਈ ਜਿਹੜੇ ਕਮਰਸ਼ੀਅਲ ਹੈ, ਜਿੱਦਾਂ ਕੋਈ ਕਿਸੇ ਨੇ ਆਪਣੀ ਦੁਕਾਨ 'ਤੇ ਲੈ ਕੇ ਵੇਚਣਾ, ਉਹਦੇ ਅਸੀਂ ਜਾਂਦੇ ਹੋਏ ਪੈਸੇ ਚਾਰਜ ਕਰਦੇ ਹਾਂ।
ਹੂੰ ਅਗਰ ਸਬਜ਼ੀ ਪਈ ਹੋਏਗੀ ਤਾਂ
ਸਬਜ਼ੀ ਵੀ ਹੋਵੇ, ਚਾਹੇ ਫਰੂਟ ਹੋਵੇ, ਕੋਈ ਵੀ ਚੀਜ਼ ਹੋਵੇ, ਕੋਈ ਕਿਲੋ ਨਹੀਂ ਦੀ ਐਂਟਰੀ ਦੇ ਹਿਸਾਬ ਹੈ।
ਕਿੰਨੇ ਕਿਲੋ ਤੱਕ ਫ੍ਰੀ ਹੈ?
ਮਤਲਬ ਜਿੱਦਾਂ ਹੁਣ ਕਿਸੇ ਨੇ ਘਰੇਲੂ ਹੈ, ਉਹਨੂੰ ਫ੍ਰੀ ਆ, ਜਿੱਦਾਂ ਹੁਣ ਕਮਰਸ਼ੀਅਲ ਹੈ, ਉਹਦੇ ਲਈ ਅਸੀਂ ਪੈਸੇ ਚਾਰਜ ਕਰਦੇ ਹਾਂ।
ਲੇਕਿਨ ਉਹਦੇ ਵਿੱਚ ਲਿਖਿਆ ਕਿ ਮੋਟਰਸਾਈਕਲ ਤੇ ਐਕਟਿਵਾ ਫ੍ਰੀ ਹੈ।
ਸਰ, ਤੁਸੀਂ ਗੱਲ ਨੂੰ ਸਮਝੋ, ਤੁਸੀਂ ਗੱਲ ਨੂੰ ਮੇਰੀ ਫੇਰ ਨਹੀਂ ਫੋਲੋ ਕੀਤਾ।
ਹੂੰ
ਜਿਹੜਾ ਐਕਟਿਵਾ ਸਕੂਟਰ ਫ੍ਰੀ ਆ, ਲੇਕਿਨ ਜਿਹੜਾ ਕਮਰਸ਼ੀਅਲ ਜਿਨ੍ਹਾਂ ਨੇ ਪਰਚੂਨ 'ਚ ਲੈ ਕੇ ਉੱਥੇ ਜਾ ਕੇ ਵੇਚਣਾ, ਉਹਨਾਂ ਨੂੰ ਚਾਰਜ ਕਰਦੇ ਹਾਂ ਅਸੀਂ, ਹੋਰ ਕੋਈ ਨਹੀਂ ਚਾਰਜ ਕਰਦੇ।
ਹੂੰ ਹੂੰ ਮਤਲਬ ਇਹਦੇ 'ਚ ਕੈਪੈਸਿਟੀ ਤਾਂ ਰੱਖੀ ਹੋਊਗੀ, ਕਿਲੋ ਇੰਨਾ ਕਿਲੋ ਫਰੂਟ ਲੈ ਕੇ ਜਾਓਗੇ, ਇੰਨਾ ਕਿਲੋ ਸਬਜ਼ੀ ਲੈ ਕੇ ਜਾਓਗੇ।
ਹੁਣ ਤੁਸੀਂ ਵਿਸ਼ਾਲ ਜੀ ਇਹ ਦੇਖੋ, ਉਹ ਸਕੂਟਰ 'ਚ ਕਿੰਨਾ ਕੁ ਮਾਲ ਆ ਜਾਏਗਾ।
ਹੂੰ
ਹੁਣ ਤੁਸੀਂ ਕਿਸੇ ਹੋਰ ਦੀ ਵੀ ਬਾਈਟ ਦੇਖ ਲਿਓ, ਉਹਦੇ ਵਿੱਚ ਉਹਨਾਂ ਨੇ ਇੰਨੇ ਇੰਨੇ ਤਿੰਨ ਤਿੰਨ ਪੰਡਾਂ ਬੰਨੀਆਂ ਹੋਈਆਂ, ਉਹ ਤੋਂ ਚਾਰਜ ਕੀਤਾ, ਹੋਰ ਤਾਂ ਕਿਸੇ ਤੋਂ ਐਕਸਟਰਾ ਚਾਰਜ ਨਹੀਂ ਕੀਤੇ ਅਸੀਂ।
ਹੂੰ ਹੂੰ ਅੱਛਾ, ਮਲਟੀਪਲ ਚਾਰਜਿੰਗ ਦਾ ਕੀ ਰੇਟ ਹੈ?
ਮਲਟੀਪਲ ਹੁਣ ਅਲੱਗ ਅਲੱਗ ਹੈ, ਜਿੱਦਾਂ ਹੁਣ ਕੋਈ ਬਲੈਰੋ ਦਾ ਅਲੱਗ ਰੇਟ ਹੈ, 10 ਟਰੀ ਦਾ ਅਲੱਗ ਹੈ।
ਹੂੰ
ਤਾਂ ਈ ਰਿਕਸ਼ਾ,
ਜਿੱਦਾਂ ਸਮਝੋ ਮੇਰੇ ਕੋਲ ਇੱਕ ਈ ਰਿਕਸ਼ਾ ਹੈ, ਈ ਰਿਕਸ਼ਾ ਪਾਤਾ, ਮੈਂ ਮੰਡੀ ਦੇ ਗੇੜੇ ਕਢਾਣੇ ਨੇ ਤੇ ਮੈਂ ਸਵੇਰੇ ਵੀ ਭੇਜਤਾ, ਸ਼ਾਮੀ ਭੇਜਤਾ, ਇੱਕ ਪਰਚੀ ਕਿੰਨੇ ਦੀ ਕੱਟੀ ਜਾਊਗੀ?
ਹਾਂਜੀ, ਇਹ ਅਸੀਂ ਸਾਡੀ 40 ਰੁਪਏ ਦੀ ਕੱਟੀ ਜਾਊਗੀ, ਜਿੰਨੇ ਮਰਜ਼ੀ ਚਾਹੇ 20 ਗੇੜੇ ਕੱਟ ਲਓ।
ਮੈਂ ਕਿੰਨੇ ਗੇੜੇ ਕੱਟ ਸਕਦਾ ਪੂਰੀ ਦਿਨ 'ਚ? ਅਗਰ ਉਸ ਤੋਂ ਬਾਅਦ ਉਸ ਤੋਂ ਉੱਪਰ ਪਰਚੀ ਦੇ ਪੈਸੇ ਲਿੱਤੇ ਜਾਣ?
ਨਹੀਂ, ਕੋਈ ਨਹੀਂ, ਕੋਈ ਨਹੀਂ ਪੈਸਾ ਲਿੱਤਾ ਜਾਏਗਾ। ਅਗਰ ਤੁਸੀਂ ਅੱਜ ਅਸੀਂ 9 ਤਰੀਕ ਹੈ ਜਾਂ ਅੱਜ ਜਿੱਦਾਂ 10 ਤਰੀਕ ਹੈ, ਅਗਰ ਉਸ 11 ਨੂੰ ਹੋਊਗਾ, ਅਸੀਂ 11 ਤਰੀਕ ਨੂੰ ਉਹਦੇ ਅਲੱਗ ਪੈਸੇ ਚਾਰਜ ਹੋਣਗੇ।
ਹੂੰ ਹੂੰ ਅੱਛਾ,
ਜਿਹੜੀ 10 ਤਰੀਕ ਦੀ ਪਰਚੀ ਹੈਗੀ, 10 ਤਰੀਕ ਨੂੰ ਕੋਈ ਚਾਰਜ ਨਹੀਂ ਹੈਗਾ।
ਆਓ ਮੈਂ ਤਾਂ ਚਲੋ ਇਹਨਾਂ ਨੂੰ ਮੈਂ ਹਜੇ ਯਕੀਨ ਨਹੀਂ ਮੰਨ ਪਾ ਰਿਹਾ ਭਾਈ ਸਾਹਿਬ ਜਿਨ੍ਹਾਂ ਨੇ ਬਾਈਟ ਦਿੱਤੀ ਹੈ, ਕਿਉਂਕਿ ਡਰੇ ਹੋਣਗੇ ਜਾਂ ਅਗਲੀ ਫਰੂਟ ਵਾਲੀ ਦੁਕਾਨ ਤੇ ਚੱਲਦੇ ਹਾਂ। ਬਾਈ ਜੀ, ਪਹਿਲਾਂ ਸਤਿ ਸ਼੍ਰੀ ਅਕਾਲ, ਕੀ ਹਾਲ ਚਾਲ ਨੇ?
ਜੀ ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਠੀਕ ਹੋ? ਵਾਹਿਗੁਰੂ ਕੀ ਫਤਿਹ। ਸਰ, ਧੱਕਾ ਹੋ ਰਿਹਾ?
ਹੋਰ ਸਭ ਠੀਕ ਹੈ ਨਾ?
ਧੱਕਾ ਹੋ ਰਿਹਾ?
ਬਿਲਕੁਲ ਨਹੀਂ ਯਾਰ, ਪਰਮਾਤਮਾ ਆ ਜਾਣਾ ਯਾਰ, ਇਹਨਾਂ ਨਾਲ ਅਸੀਂ ਬੈਠ ਕੇ ਸਾਡੀ ਸੈਟਿੰਗਮੈਂਟ ਵਧੀਆ ਹੋਈ ਹੈ।
ਸੱਚੀ ਸੱਚੀ ਦੱਸੋ ਯਾਰ। ਹੂੰ
ਉੱਧਰ ਜੇ ਅਸੀਂ ਇੰਜੀ ਟੇਪ ਨਾਲ ਨਾਪੀਏ ਤਾਂ ਸਾਡਾ 1000 ਤੋਂ ਲੈ ਕੇ 800 ਦਾ ਬੰਦਾ ਸੀ, ਸਾਨੂੰ ਇਹਨਾਂ ਨੇ 500 ਨਾਲ ਸੈਟਿੰਗ ਹੋਈ ਅੱਡੇ ਦੀ।
ਹੂੰ ਫਿਰ ਕਿਉਂ ਹੋ ਰਿਹਾ ਕਿ ਹਿਊਮਨ ਕਿਉਂ ਫੈਲਾਇਆ ਜਾ ਰਿਹਾ ਕਿ ਮੰਡੀ ਧੜੱਲੇ ਨਾਲ ਘਪਲਾ ਹੋ ਰਿਹਾ, ਫਰੂਟ ਵਾਲਿਆਂ ਕੋਲ ਵੱਧ ਪੈਸੇ ਵਸੂਲੀ ਹੋ ਰਹੀ ਹੈ, ਫੜੀ ਵਾਲਿਆਂ ਕੋਲ ਵੱਧ ਵਸੂਲੀ ਹੋ ਰਹੀ ਹੈ, ਮੀਡੀਆ ਸਾਹਮਣੇ ਕੋਈ ਨਹੀਂ ਬੋਲਦਾ ਪਿਆ?
ਇਹ ਸਾਡੇ ਨਾਲ ਜੋ ਹੋ ਰਿਹਾ ਅਸੀਂ ਤੁਹਾਨੂੰ ਦੱਸਤਾ, ਸਾਡੇ ਕੋਲ 500 ਰੁਪਏ ਰੋਜ਼ ਲਿੱਤਾ ਜਾ ਰਿਹਾ।
ਹੂੰ
ਇੱਦਾਂ ਅਸੀਂ ਜੇ ਅਸੀਂ ਇੰਜੀ ਟੇਪ ਨਾਲ ਨਾਪੀਏ ਸਾਡਾ 1000 ਤੋਂ ਲੈ ਕੇ 800 ਤੱਕ ਬੰਦਾ ਸੀਗਾ।
ਹੂੰ
ਫਿਰ ਸਾਰਾ ਵਿਸ਼ਾਲ ਭਾਜੀ ਅਤੇ ਹੋਰ ਮੋਨੂ ਜੈਸਵਾਲ, ਹੋਰ ਮੰਡੀ ਫਰੂਟ ਮੰਡੀ ਦੇ ਆੜ੍ਹਤੀ ਸੀਗੇ, ਸਾਰੇ ਭਾਈਚਾਰੇ ਨੇ ਬਹਿ ਕੇ ਸਾਡਾ ਫੈਸਲਾ ਕਰਾਇਆ 15,000 ਰੁਪਏ ਮਹੀਨੇ 'ਤੇ ਸਾਡਾ।
ਹੂੰ ਹੂੰ ਬਿਲਕੁਲ।
ਅਸੀਂ ਖੁਸ਼ ਹਾਂ, ਸਾਨੂੰ ਕੋਈ ਕਮੀ ਨਹੀਂ ਹੈ, ਓਕੇ ਰਿਪੋਰਟ ਹੈ, ਬਿਲਕੁਲ ਗੁੱਡ ਹੈ।
ਇਹ ਇੰਨੀ ਵੱਡੀ ਦੁਕਾਨ ਤਾਂ ਮੇਰੇ ਖਿਆਲ ਨਾਲ ਬਾਹਰ 40-45 ਹਜ਼ਾਰ ਰੁਪਏ ਕਿਰਾਇਆ ਹੋਊਗਾ।
ਇਹ ਮੰਡੀ ਬੋਰਡ ਜਾਣੇ ਜਾਂ ਆਪਾਂ ਸਾਡੇ ਨਾਲ ਭਾਈ ਸਾਹਿਬ ਜੋ ਵਿਸ਼ਾਲ ਜੀ ਨਾਲ ਠੀਕ ਹੋਇਆ, ਸਾਡੇ ਨਾਲ ਸੈਟੀਸਫਾਈ ਨੇ, ਅਸੀਂ ਖੁਸ਼ ਹੈਗੇ।
ਹੂੰ ਕਿਉਂਕਿ ਮੇਰਾ ਨਾਮ ਵੀ ਵਿਸ਼ਾਲ ਹੈ, ਮੇਰੇ ਨਾਲ ਨਹੀਂ, ਉਹ ਵੀ ਨਾਮ, ਉਹਨਾਂ ਦਾ ਨਾਮ ਪੂਰਾ ਲੈ ਲਓ।
ਮੈਨੂੰ ਪਤਾ ਵਿਸ਼ਾਲ ਜੀ, ਤੁਸੀਂ ਨਾ ਨਾ ਤੁਸੀਂ ਵਿਸ਼ਾਲ ਲੁਧਿਆਣਵੀ, ਉਹ ਵਿਸ਼ਾਲ ਖੋਸਲਾ ਜੀ ਸਾਡੇ, ਉਹ ਸਾਡਾ ਵੱਡਾ ਭਰਾ ਹੈ ਜਾਂ ਛੋਟਾ ਸਮਝ ਲਓ, ਓਕੇ ਰਿਪੋਰਟ ਹੈ।
ਹਾਂਜੀ, ਬਿਲਕੁਲ ਜੀ ਜੀ ਬਿਲਕੁਲ। ਇੱਥੇ ਵੀ ਕੋਈ ਧੱਕਾ ਨਹੀਂ ਹੋਇਆ। ਨਾਲ ਦੀ ਦੁਕਾਨ ਤੇ ਵੀ ਚੱਲਦੇ ਆ ਬਾਈ ਕੋਲ।
ਕਿਉਂਕਿ ਸੱਚ ਤਾਂ ਦਿਖਾਣਾ ਹੀ ਆ ਮੀਡੀਆ ਨੇ। ਬਾਈ ਕੀ ਹਾਲ ਹੈ, ਠੀਕ ਹੋ? ਥੋੜਾ ਤੇਜ਼ ਆਓ। ਕਿੱਦਾਂ, ਠੀਕ ਹੋ ਬਾਈ ਜੀ?
ਸਤਿ ਸ਼੍ਰੀ ਅਕਾਲ ਜੀ।
ਸਤਿ ਸ਼੍ਰੀ ਅਕਾਲ ਬਾਈ ਜੀ। ਧੱਕਾ ਹੋ ਰਿਹਾ?
ਨਹੀਂ ਜੀ, ਬਿਲਕੁਲ ਧੱਕਾ ਨਹੀਂ ਹੈ ਜੀ।
ਯਾਰ ਮੈਨੂੰ ਇੱਕ ਸਮਝਾਓ ਗੱਲ ਵੀਰ, ਆਪਣਾ ਗੁੱਡ ਨੇਮ ਕੀ ਹੈ?
ਹਾਂਜੀ ਹਾਂਜੀ, ਰਵਜੋਤ ਸਿੰਘ ਸੇਠੀ।
ਰਵਜੋਤ ਵੀਰ ਸੇਠੀ ਵੀਰ, ਮੈਨੂੰ ਇੱਕ ਛੋਟੀ ਜਿਹੀ ਗੱਲ ਸਮਝ ਨਹੀਂ ਆਈ ਯਾਰ, ਬੜੀ ਚਲਦੀਆਂ ਪਈਆਂ ਨੇ ਕਿ ਧੱਕਾ ਹੋ ਰਿਹਾ, ਜ਼ਿਆਦਾ ਪੈਸਾ ਲਿੱਤਾ ਜਾ ਰਿਹਾ ਵਾ, ਅਵੈਧ ਵਸੂਲੀ ਹੋ ਰਹੀ ਹੈ।
ਹਾਂਜੀ ਹਾਂਜੀ। ਨਹੀਂ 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 ਨਹੀਂ, ਇੱਦਾਂ ਦੀ ਕੋਈ ਧੱਕਾ ਨਹੀਂ ਹੋ ਰਿਹਾ ਸਾਡੇ ਨਾਲ।
ਹੂੰ
ਸਾਡਾ ਜਿਹੜਾ ਕਿਰਾਇਆ ਬਣਦਾ 1000 ਰੁਪਏ ਹਿਸਾਬ ਨਾਲ ਬਣਦਾ ਅਤੇ ਸਾਡੇ ਕੋਲੋਂ ਬਿਲਕੁਲ ਜਾਇਜ਼ ਲਿਆ ਜਾ ਰਿਹਾ 500 ਰੁਪਏ, ਬਿਲਕੁਲ ਜਾਇਜ਼ ਲਿੱਤਾ ਜਾ ਰਿਹਾ, ਕੋਈ ਧੱਕਾ ਨਹੀਂ ਹੋ ਰਿਹਾ, ਕੋਈ ਇੱਦਾਂ ਦਾ ਕੋਈ ਧੱਕਾ ਨਹੀਂ ਹੈਗਾ ਸਾਡੇ ਨਾਲ।
ਹੂੰ ਹੂੰ ਯਾਰ ਮੈਂ ਤੁਹਾਨੂੰ ਮੈਂ ਆਫ the record ਪੁੱਛਣਾ, ਕੋਈ ਧਮਕਾਇਆ ਧਮਕਾਇਆ ਤਾਂ ਨਹੀਂ ਗਿਆ?
ਨਹੀਂ ਨਹੀਂ ਨਹੀਂ,
ਸੱਚੀ ਦੱਸੋ, ਸੱਚੀ। ਕੈਮਰਾ ਬੰਦ ਹੈ ਤਾਂ ਕਰਕੇ ਪੁੱਛ ਰਿਹਾ।
ਯਾਰ ਕਾਊਂਟਰ 'ਤੇ ਖੜ੍ਹਾ ਹੋਇਆ, ਹੋਰ ਇਸ ਤੋਂ ਵੱਡੀ ਗੱਲ ਨਹੀਂ ਧਮਕਾਇਆ।
ਲੇਕਿਨ ਕੈਮਰਾ ਚੱਲਦਾ ਪਿਆ ਜੀ ਬਾਈ, ਤਾਂ ਵੀ ਮੰਨਿਆ ਨੀਗਾ ਕਿ ਧੱਕਾ ਹੋ ਰਿਹਾ ਵਾ। ਨਹੀਂ ਹੋਇਆ ਧੱਕਾ ਬਿਲਕੁਲ, ਤਾਂ ਵੀ ਮੰਨ ਰਹੇ ਨੇ। ਅੱਗੇ ਇੱਕ ਹੋਰ ਹੈ ਦੁਕਾਨ, ਚਲੋ ਇਹ ਨਾਲ ਵੀ ਹੈ ਜੀ। ਆਓ ਬਾਈ ਸਾਹਿਬ, ਕੌਣ ਹੋ ਮਾਲਿਕ? ਆਓ ਇੱਕ ਮਿੰਟ ਬਾਹਰ ਭਾਈ ਸਾਹਿਬ। ਜੈ ਸ਼੍ਰੀ ਰਾਮ, ਜੈ ਸ਼੍ਰੀ ਰਾਮ।
जय जय श्री राम।
भाई साहब, धक्का तो नहीं है कोई?
ना ना, कोई धक्का नहीं।
कितना किराया ले रहे हैं?
500 रुपया रोज ले रहा, हमारा 800 700 बनता है, 500 रुपया रोज दिया जाता है। बंदा बढ़िया ठेकेदार, जैसे कहते हैं उसे।
पहले वाला कैसे था फिर?
पहला वाला तो सरकारी था।
हाँ, पैसा ज़्यादा लेता था,
हैं, उससे उससे बढ़िया चल रहा है।
उससे सरकारी से बढ़िया चल रहा है।
हाँ, चल रहा बढ़िया।
ਲੋ ਜੀ ਜੋਸ਼ੀ ਸਾਹਿਬ, ਤੁਹਾਡੇ ਕੋਲ ਹੀ ਮੁੜ ਕੇ ਆਣਾ ਪੈਣਾ। ਯਾਰ ਠੇਕਾ ਲਿੱਤਾ ਹੈ ਕਿ ਫ੍ਰੀ ਦਾ ਲੰਗਰ ਲਾਤਾ ਹੋਇਆ ਵਾ? ਫਿਰ ਹਿਊਮਨਸ ਕਿਉਂ ਫੈਲ ਰਹੀਆਂ ਨੇ, ਇਹ ਤਾਂ ਸਮਝਾ ਦਿਓ।
ਇਹ ਹੁਣ ਤੁਹਾਨੂੰ ਤਾਂ ਤੁਸੀਂ ਤਾਂ ਆਪ ਸਮਝਦਾਰ ਹੋ, ਜਾਂ ਤਾਂ ਕੋਈ ਕਿਸੇ ਹੋਰ ਨੂੰ ਸਮਝਾਵਾਂ ਮੈਂ ਸਮਝ।
ਹਾਂ, ਮਤਲਬ ਤੁਹਾਡਾ ਠੇਕਾ ਕੈਂਸਲ ਕਰਾਉਣ ਦੀ ਕੋਸ਼ਿਸ਼ ਹੈ?
ਇਹ ਕੀ ਹੈ ਜੋ ਦੋ ਇਹ ਦੋ ਤਿੰਨ ਜਿਹੜੇ ਸ਼ਰਾਰਤੀ ਅਨਸਰ ਆ ਨਾ, ਉਹ ਲੱਗੇ ਹੋਏ ਆ ਮਗਰ ਬਸ।
ਹੂੰ ਹੂੰ
ਉਹ ਅੱਜ ਕਿਸੇ ਨੂੰ, ਕੱਲ੍ਹ ਕਿਸੇ ਨੂੰ, ਕੱਲ੍ਹ ਪਰਸੋਂ ਕਿਸੇ ਨੂੰ, ਉਹਨਾਂ ਦੀ ਇਹ ਸ਼ਰਾਰਤ ਹੈ, ਹੋਰ ਕੁਛ ਨਹੀਂ ਹੈਗਾ।
ਹੂੰ ਹੂੰ
ਹੁਣ ਤੁਸੀਂ ਮੇਰੇ ਤੋਂ ਐਂ ਕਰੋ, ਮੇਰੀ ਐਬਸੈਂਟ 'ਚ ਵੀ ਆਈਓ, ਫਿਰ ਵੀ ਪਤਾ ਕਰਿਓ ਕਿ ਇਹ ਖਾਲੀ ਮੇਰੇ ਸਾਹਮਣੇ ਕਹਿ ਰਹੇ ਆ, ਪਿੱਛੋਂ ਵੀ ਕਹਿ ਰਿਹਾ ਫਿਰ ਤੁਸੀਂ।
ਹੂੰ ਲੇਕਿਨ ਬਾਈ ਜੀ ਮੈਂ ਤੁਹਾਨੂੰ ਦੱਸਦਾ, ਮੈਂ ਤੇ ਸਵੇਰੇ ਸਵੇਰੇ 5 ਵਜੇ ਆ ਕੇ ਆਪ ਹੀ ਆਪਣੀ ਗੱਡੀ ਲੈ ਕੇ ਨਹੀਂ ਆਉਂਗਾ, ਮੈਂ ਕੋਈ ਸਮਾਨ ਲੈ ਕੇ ਆਉਂਗਾ, ਬੰਦੇ ਭੇਜ ਦੇਣੇ ਨੇ, ਕਿਉਂਕਿ ਮੈਂ ਸੱਚ ਤਾਂ ਕੱਢਣਾ ਕੱਢਣਾ ਬਾਹਰ।
ਹਾਂ ਬਿਲਕੁਲ ਬਿਲਕੁਲ, ਮੈਂ ਤਾਂ ਕਹਿੰਦਾ ਕੱਢੋ, ਇਹ ਪਤਾ ਵੀ ਲੱਗੇ ਲੋਕਾਂ ਨੂੰ।
ਹੂੰ
ਇਹ ਬਸ ਇੱਕ ਚੈਨਲ ਨੇ ਚਲਾਤੀ ਹੈ ਜਾਂ ਦੂਜਾ ਆ ਰਿਹਾ, ਤੀਜਾ ਆ ਰਿਹਾ, ਕਿਸ ਦਾ ਫੋਨ ਆ ਰਿਹਾ। ਬਸ ਮੈਂ ਤਾਂ ਕਹਿੰਦਾ ਇਸ ਨੂੰ ਪੂਰਾ ਫੁੱਲ ਸਟਾਪ ਲੱਗਿਆ ਜਾਵੇ।
ਹੂੰ
ਕੋਈ ਇਹ ਨਹੀਂ ਹੈਗਾ ਕਿ ਅੱਜ ਤੁਸੀਂ ਮੇਰੀ ਪ੍ਰੈਜ਼ੈਂਟ 'ਚ ਹੀ ਪੁੱਛ ਰਹੇ ਹੋ, ਤੁਸੀਂ ਐਬਸੈਂਟ 'ਚ ਹੀ ਪਤਾ ਕਰੋ।
ਬਿਲਕੁਲ ਜੋਸ਼ੀ ਸਾਹਿਬ ਸੀਗੇ, ਲੇਕਿਨ ਫਰੂਟ ਮੰਡੀ ਦਾ ਵੀ ਜਾਇਜ਼ਾ ਲਿੱਤਾ, ਸਬਜ਼ੀ ਮੰਡੀ ਦਾ ਵੀ ਜਾਇਜ਼ਾ ਲਿੱਤਾ, ਲੇਕਿਨ ਕਿਸੇ ਬੰਦੇ ਨੇ ਆ ਤੱਕ ਨਹੀਂ ਕਿਹਾ ਕਿ ਸਾਡੇ ਕੋਲੋਂ ਨਜਾਇਜ਼ ਵਸੂਲੀ ਹੋ ਰਹੀ ਹੈ। ਲੇਕਿਨ Ludhiana Live ਸਵੇਰੇ ਜ਼ਰੂਰ ਆਊਗਾ, ਸਵੇਰੇ ਸਟਿੰਗ ਕਰਾਂਗੇ, ਅਗਰ ਨਜਾਇਜ਼ ਵਸੂਲੀ ਪਾਈ ਗਈ ਤਾਂ ਜੋਸ਼ੀ ਸਾਹਿਬ ਨੂੰ ਜ਼ਰੂਰ ਪੁੱਛਾਂਗੇ। ਉਸ ਤੋਂ ਬਾਅਦ ਵੀਡੀਓ ਵੀ ਸਰਕੂਲੇਟ ਕਰਾਂਗੇ ਕਿ ਹਾਂ ਵੀ ਕਰਪਸ਼ਨ ਹੋ ਰਹੀ ਹੈ। ਲੇਕਿਨ ਇਸ ਸਮੇਂ ਕੋਈ ਵੀ ਕਰਪਸ਼ਨ ਸਾਹਮਣੇ ਨਹੀਂ ਆਈ, ਜਿਸ ਦਾ ਇਲਜ਼ਾਮ ਉਹਨਾਂ ਨੇ ਇਹ ਲਗਾਏ ਨੇ ਕਿ ਸਾਡਾ ਠੇਕਾ ਕੈਂਸਲ ਕਰਾਉਣ ਦੀ ਕੋਸ਼ਿਸ਼ਾਂ ਜਾਂ ਸਾਡੇ ਉੱਤੇ ਸਾਜ਼ਿਸ਼ਾਂ ਰਚੀਆਂ ਜਾ ਰਹੀਆਂ। ਲੇਕਿਨ ਦੁੱਧ ਦਾ ਦੁੱਧ ਪਾਣੀ ਦਾ ਪਾਣੀ ਸਮੇਂ ਤੇ ਆਈ ਜਾਂਦਾ ਵਾ। ਲੇਕਿਨ ਅਗਰ ਸਾਫ਼ ਸੁਥਰੇ ਸੀਗੇ, ਦਬਾਅ ਸਾਰਿਆਂ ਨੇ ਕਿਹਾ ਵਾ, ਕੈਮਰਾ ਬੰਦ ਕਰਕੇ ਵੀ ਅਸੀਂ ਗੱਲਬਾਤ ਕੀਤੀ ਹੈ, ਲੇਕਿਨ ਦਬਾਅ ਨਹੀਂ ਸੀਗਾ। ਸਾਫ਼ ਉਹਨਾਂ ਨੇ ਗੱਲ ਕੀਤੀ ਕਿ ਸਾਡੇ ਨਾਲ ਕੋਈ ਧੱਕਾ ਨਹੀਂ ਹੋ ਰਿਹਾ। 1000 ਰੁਪਇਆ ਰੇਟ ਬਣਦਾ ਸੀ, 500 ਲਿੱਤਾ ਜਾ ਰਿਹਾ, 800 ਰੇਟ ਬਣਦਾ ਸੀ, 500 ਲਿੱਤਾ ਜਾ ਰਿਹਾ, ਲੇਕਿਨ ਖੁਸ਼ ਨੇ। ਲੇਕਿਨ ਜਿਹੜੀ ਇਹ ਚੀਜ਼ ਜਿਹੜੀ ਹੋ ਰਹੀ ਹੈ, ਲੇਕਿਨ ਇਹ 'ਤੇ ਜਲਦ ਅਸੀਂ ਖੁਲਾਸਾ ਵੀ ਕਰਾਂਗੇ ਆਖਿਰ ਕਿਉਂ ਇਹ ਚੀਜ਼ ਫੈਲਾਈ ਗਈ। ਆਖਿਰ ਕੀ ਵਜ੍ਹਾ ਕੀ ਸੀਗੀ, ਇਹ ਵੀ ਸੱਚ ਸਾਹਮਣੇ ਲੈ ਕੇ ਆਵਾਂਗੇ। Ludhiana ਕੈਮਰਾਮੈਨ ਸੰਜੇ ਸੇਤੀਆ ਦੇ ਨਾਲ ਮੈਂ ਵਿਸ਼ਾਲ ਕਪੂਰ, Ludhiana Live.